ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਆ ਪਿੰਡ ਪੂਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਜਗਰੂਪ ਸਿੰਘ ਉਹਨਾਂ ਦੇ ਕੋਲ ਆਇਆ ਦੋਸਤੋ। ਸ਼ਹੀਦ ਭਾਈ ਤਾਰੂ ਸਿੰਘ ਜੀ ਗੁਰਦੁਆਰਾ ਸਾਹਿਬ ਵੀ ਬਿਲਕੁਲ ਨਜ਼ਦੀਕ ਆ। ਇੱਧਰ ਪਹੂਵਿੰਡ ਸਾਹਿਬ ਵੀ ਥੋੜੀ ਦੂਰੀ ਤੇ ਆ, ਵੀਰਮ ਪਿੰਡ ਲਾਗੇ ਆ, ਧੁੰਨ ਇੱਕ ਪਾਸੇ ਆ ਜਾਂਦਾ। ਇਹ ਪਿੰਡ ਥੋੜੀ ਥੋੜੀ ਦੂਰੀ ਤੇ ਆ। ਜੇਕਰ ਭਿੱਖੀਵਿੰਡ ਤੋਂ ਆਪਾਂ ਇਸ ਪਿੰਡ ਦੀ ਦੂਰੀ ਦੀ ਗੱਲ ਕਰੀਏ ਤੇ ਸਿਰਫ ਕੋਈ ਦੋ ਤਿੰਨ ਤਿੰਨ ਚਾਰ ਕਿਲੋਮੀਟਰ ਦੀ ਸਾਰੀ ਦੂਰੀ ਆ। ਇਸ ਘਰੋਂ ਦੋਸਤੋ ਪਹਿਲਾਂ ਵੀ ਆਪਾਂ ਪਹਿਲਾਂ ਕਾਫੀ ਵੀਡੀਓ ਬਣਾਈਆਂ ਨੇ, ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ। ਵੈਸੇ ਵੀਰ ਜਗਰੂਪ ਦਾ ਡੇਅਰੀ ਫਾਰਮ ਆ। ਅੱਜ ਵੀਰ ਜਗਰੂਪ ਆਪਣੇ ਡੇਅਰੀ ਫਾਰਮ ਦੇ ਵਿੱਚ ਜਿੰਨਾ ਇਹਨਾਂ ਦੇ ਕੋਲੇ ਮਾਲ ਆ, ਇਹ ਸਾਰਾ ਸੇਲ ਕਰਦਾ ਪਿਆ। ਸਾਰੇ ਪਸ਼ੂ ਵਿਕਾਊ ਆ। ਮੱਝਾਂ ਦੀ ਗੱਲ ਕਰ ਲਈਏ ਤੇ ਕਿਸਾਨ ਵੀਰੋ ਤਕਰੀਬਨ ਤਕਰੀਬਨ ਕੋਈ ਗਿਆਰਾਂ ਬਾਰਾਂ ਕੁ ਨਗ ਅੱਜ ਆਪਾਂ ਤੁਹਾਨੂੰ ਦਿਖਾਉਣੇ ਆ, ਦੋ ਵਹਿੜਾਂ ਸਮੇਤ। ਐਂਡ ਦੇ ਵਿੱਚ ਇੱਧਰ ਛੋਟੇ ਬਰੀਡ ਦੇ ਵਿੱਚ ਗੱਲ ਕਰ ਲਈਏ ਤੇ ਇੱਕ ਬੱਕਰੀ, ਇੱਕ ਬੱਕਰਾ ਤੁਹਾਨੂੰ ਦਿਖਾ ਦਿਆਂਗੇ। ਮੱਝਾਂ ਹੋਣਗੀਆਂ ਜ਼ਿਆਦੀਆਂ, ਠੀਕ ਆ ਜੀ, ਜਿਨ੍ਹਾਂ ਦੇ ਵਿੱਚੋਂ ਮੈਨੂੰ ਲੱਗਦਾ ਵੀ ਇੱਕ ਅੱਧੀ ਮੱਝ ਤਕਰੀਬਨ ਕੋਈ ਤੁਸੀਂ ਸਮਝ ਲਓ ਵੀ ਸੱਜਰ ਤਾਜੀ ਸੂਈ ਆ, ਕੋਈ ਮਹੀਨੇ ਦੀ ਜਾਂ ਸਵਾ ਮਹੀਨੇ ਜਾਂ ਮਹੀਨੇ ਦੇ ਟਾਈਮ ਤੱਕ। ਬਾਕੀ ਤਿੰਨ ਜਿਹੜੀਆਂ ਮੱਝਾਂ ਉਹ ਅੱਗੇ ਤਿਆਰੀ ਤੇ ਆ, ਤਕਰੀਬਨ ਕੋਈ ਮਹੀਨਾ ਮਹੀਨਾ ਕੋਈ ਸਵਾ ਸਵਾ ਮਹੀਨਾ ਉਹਨਾਂ ਦਾ ਬਾਕੀ ਆ। ਤੇ ਮੱਝਾਂ ਇਸੇ ਤਰ੍ਹਾਂ ਕੋਈ ਤੋਕੜ ਗੱਭਣ ਵੀ ਤੁਹਾਨੂੰ ਵਿੱਚ ਦਿਖਾ ਦਿਆਂਗੇ। ਇੱਕ ਤੋਕੜ ਗੱਭਣ ਵਹਿੜ ਹੋਊਗੀ, ਇੱਕ ਬਿਲਕੁਲ ਸੱਜਰ ਤਾਜੀ ਸੂਈ ਵਹਿੜ ਦਿਖਾ ਦਿਆਂਗੇ। ਇੱਥੇ ਆਣ ਕੇ ਮੇਰਾ ਭਰਾ ਜਿਹੜਾ ਵੀ ਆਪਾਂ ਤੁਹਾਨੂੰ ਪਸ਼ੂ ਦਿਖਾਵਾਂਗੇ, ਉਸ ਪਸ਼ੂ ਦੀ ਇੱਥੇ ਆਣ ਕੇ ਤਸੱਲੀ ਕਰਨੀ ਤੁਹਾਡਾ ਹੱਕ ਬਣਦਾ। ਤਸੱਲੀ ਕਰ ਲਿਆ ਜੇ। ਇੱਕ ਬੂਰੀ ਮੱਝ ਦਿਖਾ ਦਿਆਂਗੇ, ਸਿਰਫ ਪਚਵੰਜਾ ਹਜ਼ਾਰ ਤੋਂ ਮੁੱਲ ਸ਼ੁਰੂ ਆ। ਬਾਕੀ ਇਸ ਡੇਅਰੀ ਫਾਰਮ ਦੇ ਵਿੱਚ ਜਿੰਨੇ ਵੀ ਪਸ਼ੂ ਆ ਸਾਰੇ ਵਿਕਾਊ ਆ। ਕਿਸੇ ਬਾਰੇ ਵੀ ਤੁਸੀਂ ਵਿਸ਼ੇਸ਼ ਤੌਰ ਤੇ ਪੁੱਛਗਿੱਛ ਕਰ ਸਕਦੇ ਜੇ, ਗੱਲਬਾਤ ਕਰ ਸਕਦੇ ਜੇ। ਆਓ ਕਰਦੇ ਆ ਪੂਰੀ ਗੱਲਬਾਤ। ਸੋ ਮੱਝਾਂ ਤਕਰੀਬਨ ਕੋਈ ਅੱਠ ਨੌ ਹੋਣਗੀਆਂ, ਦੋ ਵਹਿੜਾਂ ਹੋਣਗੀਆਂ। ਆ ਜਾਓ। ਸਭ ਤੋਂ ਪਹਿਲਾਂ ਭਾਜੀ ਜਗਰੂਪ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ।
ਹੋਰ ਭਾਜੀ ਠੀਕ ਠਾਕ?
ਵਧੀਆ, ਕਿਰਪਾ ਸਤਿਗੁਰ ਦੀ ਜੀ, ਚੜ੍ਹਦੀ ਕਲਾ।
ਅੱਛਾ ਵੀਰ ਜਗਰੂਪ ਸਿੰਘ ਜੀ, ਪਹਿਲਾਂ ਵੀ ਆਪਾਂ ਦੋ ਤੋਂ ਤਿੰਨ ਚਾਰ ਵੀਡੀਓ ਜਿਹੜੀਆਂ ਕਵਰ ਕੀਤੀਆਂ ਸੀ, ਤੇ ਇਸ ਡੇਅਰੀ ਫਾਰਮ ਦੇ ਵਿੱਚ ਮੈਨੂੰ ਲੱਗਦਾ ਵੀ ਤੁਹਾਡੇ ਕੋਲ ਘੱਟੋ ਘੱਟ ਵੀ ਚੌਦਾਂ ਪੰਦਰਾਂ ਪਸ਼ੂ ਤਾਂ ਹਮੇਸ਼ਾ ਰਹੇ ਰਹੇ ਆ।
ਜੀ ਜੀ। ਹਾਂਜੀ।
ਤੇ ਅੱਜ ਤਕਰੀਬਨ ਤੁਹਾਡਾ ਕੋਈ ਵਿਚਾਰ ਬਣ ਗਿਆ ਸੀ ਵੀ ਮਾਲ ਆਪਣੇ ਕੋਲ ਜਿੰਨੀਆਂ ਮੱਝਾਂ, ਕੁਝ ਕੁ ਤੋਕੜ ਗੱਭਣ, ਕੁਝ ਕੁ ਗਾਂ ਮਹੀਨੇ ਮਹੀਨੇ ਦਾ ਸਮਾਂ ਹਜੇ ਕੱਚੀਆਂ ਨੇ, ਸੂਣ ਵਾਲੀਆਂ ਨੇ, ਤੇ ਕੁਝ ਕੁ ਇੱਕ ਅੱਧੇ ਦੋ ਪਸ਼ੂ ਜਿਹੜੇ ਆਪਣੇ ਕੋਲ ਬਿਲਕੁਲ ਅੱਜ ਸੱਜਰ ਸੂਏ ਆ।
ਜੀ, ਜੀ।
ਤੇ ਵਿਚਾਰ ਕਿਵੇਂ ਬਣ ਗਿਆ ਵੀਰ ਡੇਅਰੀ ਫਾਰਮ ਦੇ ਵਿੱਚੋਂ, ਮਤਲਬ ਸਾਰੇ ਕੀ ਕਾਰਨ ਆ ਕੋਈ ਜਾਂ ਵੈਸੇ ਅੱਜ ਸੇਲ ਕਰਨ ਦਾ?
ਕਾਰਨ ਇਹ ਆ ਵੀ ਇੱਕ ਤਾਂ ਲੇਬਰ ਦੀ ਬੜੀ ਮੁਸ਼ਕਲ ਆ, ਜਿਹੜੀ ਲੇਬਰ ਨਹੀਂ ਮਿਲਦੀ।
ਹੂੰ ਹੂੰ ਬਿਲਕੁਲ ਜੀ,
ਦੂਸਰੀ ਗੱਲ ਆ ਵੀ ਬੱਚਾ ਜਿਹੜਾ ਹੈਗਾ ਹੁਣ ਐਰਕੀ ਪਲੱਸ ਟੂ ਚ ਪੜ੍ਹਨ ਡਿਆ, ਤੇ ਸੋਚਿਆ ਵੀ ਇਹਦੀ ਪੜ੍ਹਾਈ ਵੀ ਨੁਕਸਾਨ ਹੋਣ ਡਿਆ, ਵੀ ਸਾਲ ਤੇ ਇੱਕ ਰਹਿ ਗਿਆ, ਉਹਦਾ ਕਰਕੇ ਆਪਾਂ ਮਾਲ ਡੰਗਰ ਜਿਹੜਾ ਹੈਗਾ ਉਹ ਮਤਲਬ ਘੱਟ ਕਰ ਲਈਏ ਤੇ ਜਿਹੜਾ ਬੱਚੇ ਦੀ ਪੜ੍ਹਾਈ ਕੰਪਲੀਟ ਹੋ ਜਾਵੇ ਤੇ ਫਿਰ ਦੇਖ ਲਾਂਗੇ ਜੋ ਮਹਾਰਾਜ ਦੀ ਕਿਰਪਾ ਹੋਊਗੀ।
ਠੀਕ ਹੈ ਜੀ। ਹੂੰ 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 ਠੀਕ ਹੈ ਜੀ, ਠੀਕ ਹੈ।
ਜੀ।
ਲਓ ਵੀ ਇਹ ਕਾਰਨ ਆ ਕੁਛ, ਠੀਕ ਹੈ ਜੀ। ਕਈ ਵਾਰ ਕੋਈ ਲੇਬਰ ਦੀ ਪ੍ਰੋਬਲਮ ਆ ਜਾਂਦੀ ਹੈ ਵੱਡੀ, ਮੋ ਜ਼ਿਆਦਾਤਰ ਆਪਾਂ ਵੇਖਦੇ ਹਾਂ ਵੀ ਲੇਬਰ ਦੀ ਪ੍ਰੋਬਲਮ ਹੀ ਹੁੰਦੀ ਆ ਫਾਰਮ ਵਾਲੇ ਵੀਰਾਂ ਨੂੰ, ਜਿਆਦਾ ਲੇਬਰ ਦੀ ਪ੍ਰੋਬਲਮ ਹੀ ਆ, ਠੀਕ ਹੈ ਜੀ। ਉਹਦੇ ਕਰਕੇ ਜਿਹੜੇ ਵੀਰ ਜਗਰੂਪ ਨੇ ਸਾਰੇ ਪਸ਼ੂ ਸੇਲ ਕਰਦੇ ਆ। ਜ਼ਿਆਦਾ ਟਾਈਮ ਨਹੀਂ ਆਪਾਂ ਲੈਣਾਗਾ, ਮਾਲ ਵੀ ਦਿਖਾਉਣਾ, ਵੱਡੀ ਗਿਣਤੀ ਦੇ ਵਿੱਚ ਮਾਲ ਆ। ਪੂਰੀ ਗੱਲਬਾਤ ਕਰਦੇ ਚੱਲਾਂਗੇ, ਤੁਹਾਨੂੰ ਕੱਲੇ ਕੱਲੇ ਪਸ਼ੂ ਦੀ ਡਿਟੇਲ ਦਿੰਦੇ ਚੱਲਾਂਗੇ, ਰੇਟ ਵੀਡੀਓ ਦੇ ਵਿੱਚ ਹੀ ਕਰ ਦਿੱਤਾ ਜਾਊਗਾ। ਸੋ ਜੁੜੇ ਰਹੋ ਵੀਡੀਓ ਦੇ ਨਾਲ ਤੁਸੀਂ ਐਂਡ ਤੱਕ। ਆਓ ਕਰਦੇ ਆ ਪੂਰੀ ਬਾਤਚੀਤ ਤੇ ਪੂਰੀ ਗੱਲਬਾਤ। ਇੱਕ ਮੱਝ ਤੁਹਾਨੂੰ ਦਿਖਾ ਰਹੇ ਆ। ਵੀਰ ਜਗਰੂਪ, ਕੀ ਵੇਰਵਾ ਇਸ ਮੱਝ ਦੀ ਜੇਕਰ ਡਿਟੇਲ ਦੀ ਗੱਲ ਕਰੀਏ?
ਇਹ ਵੀਰ ਜੀ ਆਪਾਂ ਹਰਿਆਣੇ ਤੋਂ ਲੈ ਕੇ ਆਂਦੀ ਸੀਗੀ।
ਓਕੇ।
ਇਹਦਾ ਇਹ ਥੱਲੇ ਆਪਾਂ ਸਤਾਰਾਂ ਅਠਾਰਾਂ ਲੀਟਰ ਦੁੱਧ ਜਿਹੜਾ ਚੋਇਆ।
ਅੱਛਾ ਜੀ।
ਠੀਕ ਆ।
ਹੁਣ ਸਮਾਂ ਕਿੰਨਾ ਕੁ ਹੋ ਗਿਆ ਇਹਨੂੰ ਸੂਈ ਨੂੰ, ਜੇ ਕੀ ਇਹਦੀ ਡਿਟੇਲ ਆ ਪੂਰੀ?
ਹੁਣ ਇਹਦਾ ਤਕਰੀਬਨ ਪੱਚੀ ਕੁ ਦਿਨ ਇਹਦੇ ਪੈਂਡਿੰਗ ਆ ਸੂਣ ਦੇ ਵਿੱਚ।
ਲਓ ਵੀ ਪੱਚੀ ਕੁ ਦਿਨ ਦਾ ਹਜੇ ਸਮਾਂ ਬਾਕੀ ਆ ਤੇ ਦੁੱਧ ਜਿਹੜਾ ਆਪਾਂ ਹਾਈਟ ਲੈਂਥ ਪੂਰੀ ਆ ਇਸ ਮੱਝ ਦੀ। ਤੀਜਾ ਸੂਆ ਇਸ ਮੱਝ ਨੇ ਸੂਣਾ, ਕੋਈ ਸਤਾਰਾਂ ਅਠਾਰਾਂ ਲੀਟਰ ਦੁੱਧ ਚਵਾਇਆ, ਪੂਰੀ ਵੱਡੀ ਮੱਝ ਆ। ਇੱਕ ਮਹੀਨੇ ਦਾ ਸਮਾਂ ਹਜੇ ਦਾ ਬਾਕੀ ਆ ਸੂਣ ਦਾ, ਠੀਕ ਆ। ਬਾਕੀ ਹਾਈਟ, ਕੱਦ, ਪੂਰਾ ਸਰੀਰਕ ਢਾਂਚਾ ਤੁਸੀਂ ਆ ਵੇਖ ਸਕਦੇ ਜੇ, ਇੱਕ ਰੰਗ ਆ ਬਿਲਕੁਲ ਜੈਡ ਬਲੈਕ। ਤੇ ਇਹ ਵੀਰ ਜਗਰੂਪ ਉਧਰੋਂ ਆਈ ਸੀ ਆਪਣੇ ਕੋਲ ਹਰਿਆਣੇ ਚੋਂ?
ਹਾਂਜੀ, ਜੀਂਦ ਤੋਂ ਲੈ ਕੇ ਆਂਦੀ ਸੀ ਆਪਾਂ।
ਲਓ ਵੀ ਇਹ ਜੀਂਦ ਦੇ ਇਲਾਕੇ ਦੀ ਜਿਹੜੀ ਦੋਸਤੋ ਜੰਪ ਵਾਲਾ, ਉਧਰੋਂ ਵੀਰਾਂ ਦੇ ਵੀ ਆਪਾਂ ਲੈ ਕੇ ਆਏ ਆਏ ਸੀਗੇ, ਠੀਕ ਆ ਜੀ। ਸੋ ਪਿਛਲੀਆਂ ਵੀਡੀਓ ਦੇ ਵਿੱਚ ਵੀ ਆਪਾਂ ਮਾਲ ਤੁਹਾਨੂੰ ਦਿਖਾਇਆ ਸੀਗਾ, ਉਹਦੇ ਵਿੱਚ ਵੀ ਮੈਨੂੰ ਲੱਗਦਾ ਵੀ ਇਹ ਮੱਝ ਤਕਰੀਬਨ ਉਦੋਂ ਸੂਈ ਸਵਾਈ ਸੀਗੀ। ਬਾਕੀ ਹਾਈਟ ਕੱਦ ਬਹੁਤ ਪੂਰਾ ਵੱਡਾ, ਬੇਲ ਬੋਲ ਸਪੈਸ਼ਲ, ਵੱਡੀ ਹਾਈਟ ਕੱਦ ਆ। ਤਕਰੀਬਨ ਇੱਕ ਮਹੀਨੇ ਤੱਕ ਕਰਮਾਂ ਲਈ ਸੂ ਪਊਗੀ, ਠੀਕ ਆ ਜੀ। ਇੱਕ ਮਹੀਨੇ ਦਾ ਸਮਾਂ ਬਾਕੀ ਆ। ਤੇ ਵੀਰ ਜਗਰੂਪ, ਇਹਦੀ ਡਿਮਾਂਡ, ਇਹਦਾ ਮੁੱਲ ਕੀ ਕਰਦੇ ਆ?
ਡਿਮਾਂਡ ਸੰਧੂ ਸਾਹਿਬ ਜੇ ਤਾਂ ਤਾਜ਼ੀ ਹੁੰਦੀ ਤੇ ਫਿਰ ਤਾਂ ਆਪਾਂ ਇਹਦਾ ਦੋ ਲੱਖ ਹੀ ਮੁੱਲ ਕਰ ਲੈਂਦੇ ਤੇ ਜਾਇਜ਼ ਸੀਗਾ।
ਆਹ ਹਾਂਜੀ ਹਾਂ,
ਹੁਣ ਇਹਦਾ ਆਪਾਂ ਮੁੱਲ ਕਰਦੇ ਹਾਂ ਇੱਕ ਲੱਖ ਤੇ ਵੀਹ ਹਜ਼ਾਰ ਰੁਪਈਆ।
ਇੱਕ ਵੀਹ, ਠੀਕ ਹੈ ਜੀ।
ਹਾਂਜੀ।
ਤੇ ਫਿਰ ਵੀ ਕੋਈ ਸੱਜਣ ਆਪਣਾ ਕੋਈ ਸੰਪਰਕ ਕਰਦਾ ਮੌਕੇ ਤੇ ਥੋੜਾ ਬਹੁਤਾ ਵਿੱਚੋਂ ਕੋਈ ਹੋਈ ਗੱਲਬਾਤ ਉਹ ਹੋ ਜਾਊਗਾ।
ਹਾਂਜੀ, ਕੋਈ ਮਾਨਤਾਨ ਆਪਾਂ ਕਰਾਂਗੇ ਹੁਣ। ਹਾਂਜੀ।
ਲਓ ਵੀ ਇੱਕ ਲੱਖ ਵੀਹ ਹਜ਼ਾਰ ਦੋਸਤਾਂ ਦੀ ਮੰਗ ਡਿਮਾਂਡ ਆ। ਸੋਲਾਂ ਸਤਾਰਾਂ ਸਤਾਰਾਂ ਅਠਾਰਾਂ ਲੀਟਰ ਵਾਲੀ ਮੱਝ ਆ, ਕੱਦ ਬਹੁਤ ਪੂਰਾ ਵੱਡਾ ਹੈ, ਹਾਈਟ ਕੱਦ ਤੁਹਾਨੂੰ ਦੱਸਦੇ ਚੱਲਾਂਗੇ ਆਪਾਂ, ਕੋਈ ਛੋਟੀ ਨਾ ਹੋਊਗੀ, ਠੀਕ ਹੈ ਜੀ। ਤੇ ਬਾਕੀ ਇੱਧਰ ਮੈਂ ਤੁਹਾਨੂੰ ਇੱਕ ਵਾਰੀ ਲਾਗੇ ਤੋਂ ਦਿਖਾ ਦਿੰਦਾ ਅਡਰ ਕੁਆਲਿਟੀ। ਆਹ ਜਿਹੜਾ ਤੁਸੀਂ ਵੇਖੋਗੇ ਲੇਵਾ ਕਰਮ ਵਾਲੀ ਦਾ, ਹਜੇ ਨਾਰਮਲ ਜਾਂ ਕਿਤੇ ਹਲਕਾ ਜਿਹਾ ਜਿਹੜਾ ਦੋਸਤੋ ਲਾਉਣਾ ਬਣਾਉਣਾ ਗਾਂ ਸ਼ੁਰੂ ਕਰੂਗੀ, ਕਿਉਂਕਿ ਸਮਾਂ ਹਜੇ ਕਾਫੀ ਪਿਆ ਹੈ, ਇੱਕ ਮਹੀਨੇ ਦਾ ਸਮਾਂ ਪਿਆ ਹੈ। ਵੱਡੀ ਮੱਝ ਆ, ਸੋ ਬਣਦੇ ਬਣਦੇ ਕਰਮਾਂ ਵਾਲੀ, ਠੀਕ ਹੈ ਜੀ, ਕੋਈ ਪੰਦਰਾਂ ਦਸ ਬਾਰਾਂ ਪੰਦਰਾਂ ਦਿਨ ਆਰਾਮ ਨਾਲ ਪਸ਼ੂ ਲੈ ਜਾਂਦਾ, ਠੀਕ ਹੈ ਜੀ। ਸੋ ਹਜੇ ਵੀ ਕੋਈ ਪੰਦਰਾਂ ਕੁ ਦਿਨਾਂ ਤੱਕ ਲਾਹੇ ਬਣਾਏ ਪਊਗੀ ਚੰਗੀ ਤਰ੍ਹਾਂ। ਵੱਡੀ ਮੱਝ ਆ, ਇੱਕ ਲੱਖ ਵੀਹ ਹਜ਼ਾਰ ਦੀ ਆ, ਮਾਨਤਨ ਕਰਕੇ ਦਿੱਤੀ ਜਾਊਗੀ, ਠੀਕ ਆ। ਸੋ ਅੱਗੇ ਨੈਕਸਟ ਆਪਾਂ ਇੱਕ ਹੋਰ ਜਿਹੜੀ ਤੁਹਾਨੂੰ ਮੱਝ ਦਿਖਾ ਦਿੰਦੇ ਆ। ਤੇ ਵੀਰ ਜਗਰੂਪ, ਇਹਦਾ ਪੂਰਾ ਕੀ ਵੇਰਵਾ ਇਸ ਮੱਝ ਦਾ ਅਗਲੀ ਦਾ?
ਇਹ ਵੀ ਮਤਲਬ ਇਕੱਠੀਆਂ ਹੀ ਆਈਆਂ ਸੀਗੀਆਂ ਤੇ ਇਹ ਵੀ ਤੀਜੇ ਸੂਏ ਨੇ ਸੂਣਾ।
ਅੱਛਾ ਜੀ, ਠੀਕ ਆ ਜੀ। ਸਮਾਂ ਇਹਦਾ ਵੀ ਓਨਾ ਕੀ ਆ?
ਠੀਕ ਹੈ ਜੀ। ਸਮਾਂ ਨਹੀਂ ਜੀ, ਇਹਦਾ ਪੰਜ ਮਹੀਨੇ ਦੀ ਗੱਭਣ ਆਏ।
ਹਾਂਜੀ, ਇਹ ਪੰਜ ਮਹੀਨੇ ਦੀ ਗੱਭਣ ਆ, ਦੁੱਧ ਹੈਗਾ?
ਹਾਂਜੀ। ਦੁੱਧ ਹੁਣ ਇਹਨੂੰ ਚੋਈਦਾ ਵਾ, ਟੀਕਾ ਲਾ ਕੇ ਚੋਈਦਾ ਦੋਨੋਂ ਟਾਈਮ ਤੇ, ਤੇ ਦੁੱਧ ਇਹਦੇ ਥੱਲੇ ਇਸ ਟਾਈਮ ਤੇ ਪੰਜ ਲੀਟਰ ਹੋਊਗਾ।
ਹਾਂਜੀ, ਪੰਜ ਲੀਟਰ ਦੁੱਧ ਵੀ ਆ ਤੇ ਪੰਜਾਂ ਮਹੀਨਿਆਂ ਦੀ ਨੈਟ ਜਿਹੜੀ ਗੱਭਣ।
ਹਾਂਜੀ ਹਾਂਜੀ।
ਲਓ ਜੀ, ਨੈਟ ਪੰਜਾਂ ਮਹੀਨਿਆਂ ਦੀ ਗੱਭਣ ਆ ਤੇ ਪੰਜ ਲੀਟਰ ਦੁੱਧ ਆ। ਟੀਕਾ ਦੋਵੇਂ ਟਾਈਮ ਵੀਰ ਦਾ ਵੀ ਟੀਕਾ ਲਾ ਕੇ ਆਪਾਂ ਚਵਾਈ ਕਰਦੇ ਆ। ਕੋਈ ਸੱਜਰ ਦਾ ਦੁੱਧ ਕਿੰਨਾ ਸੀ?
ਇਹ ਸੱਜਰ ਦਾ ਦੁੱਧ ਇਹਦਾ ਹੈਗਾ ਸੀ ਪੰਦਰਾਂ ਲੀਟਰ ਤੋਂ ਬਾਹਰ ਸੀਗਾ।
ਪੰਦਰਾਂ ਲੀਟਰ ਤੋਂ।
ਹਾਂਜੀ।
ਲਓ ਜੀ, ਪੰਦਰਾਂ ਲੀਟਰ ਤੋਂ ਦੋਸਤੋ ਬਾਰ-ਬਾਰ ਚੱਲਦੀ ਰਹੀ ਆ। ਇਸ ਵਕਤ ਪੰਜ ਮਹੀਨਿਆਂ ਦੀ ਗੱਭਣ ਤੇ ਪੰਜ ਕਿਲੋ ਦੁੱਧ ਟੀਕੇ ਤੇ ਮਿਲਦੀ ਆ। ਇਹ ਜ਼ਰੂਰ ਤੁਸੀਂ ਨੋਟ ਕਰ ਲਿਆ ਜੀ। ਤੇ ਬਾਕੀ ਫਿਰ ਜਗਰੂਪ, ਕਿਸੇ ਪਸ਼ੂ ਦੇ ਕੋਈ ਥਣ ਥੁਣ ਦੇ ਵਿੱਚ ਬਾਅਦ ਘੱਟ ਕੋਈ ਗੱਲਬਾਤ ਹੋਈ ਤਾਂ ਪਹਿਲਾਂ ਦੱਸ ਦਿਆ ਜੀ।
ਉਹ ਜੇ ਜਿਹਦੀ ਕੋਈ ਹੋਊਗੀ ਆਪਾਂ ਦੱਸਾਂਗੇ ਉਹਦਾ। ਪਹਿਲੀ ਗੱਲ ਤੇ ਕਿਸੇ ਵੀ ਜਾਨਵਰ ਦੀ ਇਹੋ ਜਿਹੀ ਮੁਸ਼ਕਲ ਕੋਈ ਨਹੀਂ ਹੈਗੀ।
ਠੀਕ ਆ, ਲੈ ਚਲੋ ਵੀਰੇ, ਲੈ ਚਲੋ।
ਹਾਂਜੀ।
ਲਓ ਵੀ ਕਰੋ ਚੈੱਕ, ਠੀਕ ਆ ਜੀ।
ਤੇ ਇਹਨੂੰ ਸੁਲਤਾਨ ਦਾ ਗੜੀ ਸੀਮਨ ਲੱਗਿਆ ਜੀ।
ਸੁਲਤਾਨ ਬੁੱਲ ਦਾ।
ਹਾਂਜੀ
ਲਓ ਵੀ ਅੱਗੇ ਨੈਕਸਟ ਇਹ ਸੁਲਤਾਨ ਬੁੱਲ ਤੋਂ ਦੋਸਤੋ ਗੱਭਣ ਆ। ਸੋ ਇਹ ਪੰਜ ਮਹੀਨਿਆਂ ਦੀ ਗੱਭਣ ਤੇ ਪੰਜ ਕਿਲੋ ਦੁੱਧ ਗਾ, ਤੀਜਾ ਸੂਆ ਇਹ ਇਹ ਵੀ ਸੂੰਦੀ ਆ।
ਹਾਂਜੀ, ਤੀਜਾ ਸੂਆ ਸੂੰਦੀ ਹੈ।
ਤੇ ਇਹਦਾ ਫਿਰ ਮੁੱਲ ਕੀ ਰਹੂਗਾ ਲੈਣ ਦੇਣ?
ਇਹਦਾ ਮੁੱਲ ਅੱਸੀ ਹਜ਼ਾਰ ਰੁਪਇਆ ਕਰਦੇ ਆ
ਲਓ ਜੀ, ਅੱਸੀ ਹਜ਼ਾਰ ਦੋਸਤੋ ਦਾ ਮੁੱਲ ਰਹੂਗਾ। ਅੱਸੀ ਹਜ਼ਾਰ ਰੁਪਏ ਅੱਜ ਆਪਣੇ ਭਰਾਵਾਂ ਨੂੰ ਮਿਲ ਜੂਗੀ ਇਸ ਕਿੱਲੇ ਤੋਂ। ਹਜੇ ਸਮਾਂ ਕਿਉਂਕਿ ਬਾਕੀ ਆ, ਤੋਕੜ ਗੱਭਣ ਇਹ ਮੱਝ ਆ ਤੇ ਸੱਜਰ ਦਾ ਤੁਹਾਨੂੰ ਦੁੱਧ ਦੱਸ ਹੀ ਦਿੱਤਾ ਕਿ ਪੰਦਰਾਂ ਕਿਲੋ ਤੋਂ ਬਾਹਰ-ਬਾਰ ਹੀ ਚੱਲੀ ਆ, ਠੀਕ ਆ।
ਜੀ।
ਬਾਕੀ ਥਣਾਂ ਦੀ ਸਾਫ ਸੁਥਰੀ ਆ, ਕਿਸੇ ਪਸ਼ੂ ਦੇ ਵਿੱਚ ਕੋਈ ਵਧੀਕੀ ਕੋਈ ਉੱਨੀ ਇੱਕੀ ਹੋਈ ਤਾਂ ਪਹਿਲਾਂ ਹੀ ਗੱਲ ਦੱਸੀ ਜਾਊਗੀ, ਠੀਕ ਆ। ਸੋ ਬਾਕੀ ਤੁਹਾਡੇ ਸਾਹਮਣੇ ਆ ਸਾਰਾ ਸਟਰਕਚਰ, ਲੇਵੇ ਦੀ ਬਣਤਰ ਤੁਸੀਂ ਵੇਖ ਸਕਦੇ ਜੀ, ਠੀਕ ਆ ਜੀ। ਆਹ ਵੰਡ ਵਿਰਲਾ, ਸਾਈਜ਼ ਅਗਲੇ ਨਾਲ ਪਿਛਲੇ ਨਾਲ ਬਰਾਬਰ। ਤੇ ਹੁਣ ਤੋਕੜ ਗੱਬਣ ਜਿਹੜੀ ਸਿਚੁਏਸ਼ਨ ਦੇ ਵਿੱਚ ਆ, ਤੇ ਬਾਕੀ ਤੋਕੜ ਗੱਬਣ ਤੁਸੀਂ ਹੁਣ ਖਰੀਦਦਾਰੀ ਕਰ ਲਿਆ ਜੇ। ਕੱਦ ਪੂਰਾ ਵੱਡਾ, ਕੱਦ ਹਾਈਟ ਵਾਲੇ ਪਾਸੋਂ ਛੋਟੀ ਨਹੀਂ ਗੀ, ਹੋਇਆ ਵੀ ਪਸ਼ੂ ਦਰਮਿਆਨੀ ਹਾਈਟ ਦੇ ਵਿੱਚ, ਆਪਾਂ ਤੁਹਾਨੂੰ ਦੱਸ ਦਿਆਂਗੇ, ਠੀਕ ਆ। ਇੱਧਰ ਆਪਾਂ ਇੱਕ ਭਾਜੀ ਤੀਜੇ ਨੰਬਰ ਤੇ ਆਹ ਮੱਝ ਦਿਖਾ ਰਹੇ ਆ। ਸਿੰਗ ਬੇਸ਼ੱਕ ਦੋਸਤੋ ਖੁੱਲਾ, ਬਾਦੀ ਢਾਂਚਾ ਤੁਸੀਂ ਵੇਖ ਲਓ, ਬਾਦੀ ਢਾਂਚਾ ਪੂਰਾ ਇਸ ਮੈਂਹ ਦਾ। ਤੇ ਇਹਦਾ ਵੀਰੇ ਪੂਰਾ ਵੇਰਵਾ ਕੀ ਜੇ?
ਇਹ ਐਰਕੀ ਚੌਥੇ ਸੂਏ ਸੂਈ ਜੇ, ਇੱਕ ਮਹੀਨਾ ਹੋ ਗਿਆ ਇਹਨੂੰ ਸੂਈ ਨੂੰ, ਤੇ ਇਹਦੇ ਥੱਲੇ ਇਸ ਟਾਈਮ ਤੇ ਪੰਦਰਾਂ ਲੀਟਰ ਦੁੱਧ ਤਿਆਰ ਆ।
ਓਕੇ, ਠੀਕ ਹੈ ਜੀ। ਇਸ ਵਕਤ ਪੰਦਰਾਂ ਲੀਟਰ।
ਹਾਂਜੀ,
ਅੱਜ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹ ਇੱਕ ਮਹੀਨਾ ਹੋ ਗਿਆ ਜੀ।
ਇੱਕ ਮਹੀਨਾ ਹੋ ਗਿਆ ਤੇ ਪੰਦਰਾਂ ਲੀਟਰ ਜਿਹੜਾ ਹਾਜ਼ਰ ਆ।
ਹਾਂਜੀ,
ਲਓ ਜੀ, ਬੱਲਾ ਮੱਥਾ, ਪੰਦਰਾਂ ਲੀਟਰ ਦੁੱਧ ਇਹਦੇ ਥੱਲੇ ਹਾਜ਼ਰ ਆ। ਮਗਰ ਬੱਚਾ ਕੀ ਆ?
ਮਗਰ ਕੱਟੀ ਆ, ਉਹ ਵੀ ਅਰਜਨ ਕੁੰਗੜ ਦੀ ਆ ਜੀ।
ਮਗਰ ਕੱਟੀ ਆ ਗਈ ਆ। ਲਓ ਵੀ ਅਰਜਨ ਕੁੰਗੜ ਦੀ ਬੱਚੀ ਆ। ਥੋੜਾ ਜਿਹਾ ਇਹਨੂੰ ਤੋਰਿਆ ਵੀਰੇ। ਆਹ ਦੇਖੋ ਜੀ, ਵੈਸੇ ਹੁਣ ਸਮਾਂ ਜਿਹੜਾ ਤੁਸੀਂ ਇੱਕ ਵਾਰ ਨੋਟ ਕਰ ਲਓ ਦੋਸਤੋ, ਕੋਈ ਦੋ ਢਾਈ ਡੇਢ ਦੋ ਦੋ ਵਜੇ ਦਾ ਸਮਾਂ ਦੁਪਹਿਰ ਦਾ। ਤੇ ਸਵੇਰ ਚਵਾਈ ਫਿਰ ਕਿੰਨੇ ਤੋਂ ਕਿੰਨੇ ਵਜੇ ਕਰ ਦਿੰਦੇ ਜੀ?
ਛੇ ਵਜੇ ਤੋਂ।
ਲਓ ਜੀ, ਛੇ ਤੋਂ ਛੇ ਵਜੇ ਤਾਂ ਚਵਾਈ ਦਾ ਸਮਾਂ ਹੈ। ਬਾਕੀ ਲੇਵੇ ਦੀ ਹਵਾਨੇ ਦੀ ਪੱਧਰ ਦਿਖਾਈ ਦੇ ਰਹੀ ਹੈ ਬੈਕ ਸਾਈਡ ਤੋਂ। ਪੰਦਰਾਂ ਕਿਲੋ ਇਸ ਵਕਤ ਜਿਹੜਾ ਦੁੱਧ ਕੋਈ ਵੀ ਸੱਜਣ ਚੋ ਕੇ ਦੋ ਟਾਈਮ ਤਿੰਨ ਟਾਈਮ ਤਸੱਲੀ ਕਰ ਸਕਦਾ। ਮਗਰ ਵੀ ਕੱਟੀ ਆ, ਮਹੀਨੇ ਕੁ ਦੀ ਸੂਈ ਆ। ਮੂੰਹ ਮੱਥਾ ਤੁਸੀਂ ਇੱਕ ਵਾਰੀ ਫੇਰ ਦੇਖ ਲਓ, ਠੀਕ ਆ ਜੀ। ਆਹ ਮੱਝ ਆ, ਕਿਉਂਕਿ ਮਾਲ ਵੀਰ ਅੱਜ ਸੇਲ ਕਰਦਾ ਪਿਆ ਤੇ ਮਾਲ ਸਾਰਾ ਦੋਸਤੋ ਭਾਅ ਪੜਤੇ ਦੇ ਵਿੱਚ ਹੀ ਆ। ਕੋਈ ਵੀ ਭਰਾ ਡੀਲ ਕਰੇ, ਸੌਦਾ ਕਰੇ, ਉੱਨੀ ਇੱਕੀ ਥੋੜੀ ਬਾਤੀ ਕੋਈ ਗੁੰਜਾਇਸ਼ ਹੋਈ ਕਿਸੇ ਸੌਦੇ ਦੇ ਵਿੱਚੋਂ, ਉਹ ਮੌਕੇ ਤੇ ਕਲੀਅਰ ਹੋ ਜੂਗੀ, ਠੀਕ ਆ। ਤੇ ਭੋਰ ਛੱਟੇ ਤੋਂ ਪਚਾਸ ਗਰੁੱਪ ਵੀਰ, ਠੀਕ ਆ।
ਹਾਂਜੀ,
ਤੇ ਮੁੱਲ ਦਾ ਕੀ ਰਹੂਗਾ, ਦੇ ਦਾਂਗੇ ਕਿੰਨੇ ਦੀ?
ਇਹਦਾ ਇੱਕ ਲੱਖ ਵੀਹ ਹਜ਼ਾਰ ਰੁਪਈਆ ਡਿਮਾਂਡ ਹੈ ਜੀ।
ਇੱਕ ਲੱਖ ਵੀਹ ਹਜ਼ਾਰ ਵਿੱਚੋਂ ਛੋੜ ਛੋੜ
ਹਾਂਜੀ, ਇੱਕ ਆਪਾਂ ਬੇਨਤੀ ਕਰਦੇ ਆ ਵੀ ਜਿਹੜੇ ਜਿਹਨੇ ਵੀ ਵੇਖਣ ਵਾਸਤੇ ਆਉਣਾ ਹੈ, ਮੰਨ ਲਓ ਜੇ ਕੋਈ ਆਪਣੇ ਨਾਲ ਫੋਨ ਦੇ ਉੱਤੇ ਸਾਈ ਬਿਆਨਾ ਕਰਦਾ ਤਾਂ ਉਹ ਪਹਿਲੀ ਗੱਲ ਤਾਂ ਆਣ ਕੇ ਕਰੇ ਤਾਂ ਸਾਰੇ ਤੋਂ ਵਧੀਆ ਹੋਊਗਾ, ਤੇ ਜੇ ਕੋਈ ਕਰੇ ਤਾਂ ਉਹ ਇਹ ਨਹੀਂ ਹੋਊਗਾ ਵੀ ਅੱਜ ਮੈਂ ਸਾਈ ਕਰ ਦੇਣਾ ਤੇ ਮੈਂ ਕੱਲ ਨੂੰ ਵੇਖਣ ਆਵਾਂਗਾ, ਠੀਕ ਆ।
ਆ ਜ਼ਰੂਰ। ਆ ਆਹਾ ਹਾਂਜੀ ਹਾਂਜੀ ਹੂੰ ਹੂੰ
ਤੇ ਉਹ ਉਸੇ ਦਿਨ ਹੀ ਜੇ ਕਦੇ ਪਹੁੰਚੇ ਤਾਂ ਵਧੀਆ ਗੱਲ ਹੈ, ਕਿਉਂਕਿ ਕਈ ਵਾਰੀ ਹੁੰਦਾ ਵਾ ਵੀ ਕੱਲ ਨੂੰ ਆਣ ਕੇ ਆਖਣਾ ਜੀ ਮੇਰੇ ਪਸੰਦ ਨਹੀਂ ਗਾ, ਉਹਨੇ ਨੂੰ ਫਿਰ ਉਹ ਟਾਈਮ ਨਿਕਲ ਜਾਂਦਾ।
ਹਾਂ, ਵੀ ਜਿਹਨੇ ਖਰੀਦਣੀ ਹੁੰਦੀ ਉਹ ਵੀ ਰਹਿ ਜਾਂਦਾ, ਮਤਲਬ ਇਹ ਗੱਲ ਆ।
ਠੀਕ ਹੈ ਜੀ। ਹਾਂਜੀ ਹਾਂਜੀ।
ਲਓ ਵੀ ਇਹ ਜ਼ਰੂਰ ਬੇਨਤੀ ਪ੍ਰਵਾਨ ਕਰਿਓ। ਅਗਲੀ ਮੱਝ ਵੀ ਤੁਹਾਨੂੰ ਦਿਖਾਵਾਂਗੇ ਵੀ ਇੱਕ ਲੱਖ ਵੀਹ ਹਜ਼ਾਰ ਦੇ ਵਿੱਚੋਂ ਮਾਨਤਾਨ ਹੋਊਗਾ। ਬਿਲਕੁਲ ਨਖੇੜ ਚੰਗਾ ਆਪਸੀ ਥਣਾਂ ਦਾ। ਜਿਹੜੇ ਵੀਰ ਨੇ ਸਾਈ ਬੈਨਾ ਪਾ ਦਿੱਤਾ, ਦੋ ਘੰਟਿਆਂ ਚ ਆ ਜਾਓ, ਤਿੰਨਾਂ ਘੰਟਿਆਂ ਚ ਆ ਜਾਓ, ਚੌਂ ਘੰਟਿਆਂ ਚ ਆ ਜਾਓ, ਸੇਮ ਡੇ ਤੁਹਾਨੂੰ ਵਿਜ਼ਿਟ ਕਰਨੀ ਪੈਣੀ ਹੈ, ਕਿਉਂਕਿ ਮਾਲ ਵੀਰਾਂ ਦਾ ਵੀ ਆਪਾਂ ਸੇਲ ਕਰਨਾ। ਕੋਈ ਵੀਰ ਇਹ ਨਾ ਆਖੇ ਵੀ ਮੈਂ ਪਰਸੋਂ ਆਉਂਗਾ ਤੇ ਮੇਰੀ ਰੋਕ ਛੱਡੋ ਤੇ ਬਾਅਦ ਵਿੱਚ ਹਜ਼ਾਰ ਪੰਜ ਸੌ ਰੁਪਈਆ ਪਾ ਕੇ ਤੇ ਹੋਰ ਵੀ ਭੈਣ ਭਰਾ ਨੂੰ ਖਰਾਬ ਕਰੋ ਜਿਹਨੇ ਲੈਣੀ ਹੋਵੇ। ਅਗਲੀ ਮੱਝ ਦੀ ਗੱਲ ਕਰਦੇ ਆ ਤੇ ਵੀਰ ਜਗਰੂਪ ਪਾਇਓ ਚਾਨਣਾ।
ਇਹ ਪੰਜਾਂ ਮਹੀਨਿਆਂ ਦੇ ਗੱਭਣ ਜੇ,
ਪੰਜ ਮਹੀਨਿਆਂ ਦੀ ਗੱਭਣ ਜਿਹੜੀ ਦੋਸਤੋ ਅਗਲੀ ਮੱਝ ਦਿਖਾ ਰਿਹਾ, ਦੁੱਧ ਹੈਗਾ ਤੇ ਥੱਲੇ?
ਇਹ ਨਹੀਂ ਸੌਰੀ, ਇਹ ਅਜੇ ਢਾਈਆਂ ਮਹੀਨਿਆਂ ਦੇ ਗੱਭਣ ਜੇ, ਇਹ ਢਾਈਆਂ ਮਹੀਨਿਆਂ ਦੇ ਗੱਭਣ ਜੇ, ਇਹਦੇ ਥੱਲੇ ਪੰਜ ਲੀਟਰ ਦੁੱਧ ਜੇ
ਹਾਂਜੀ, ਢਾਈਆਂ ਮਹੀਨਿਆਂ ਦੀ। ਕੋਈ ਨੀ ਵੀਰੇ, ਪੰਜ ਲੀਟਰ ਤੇ ਮਿਲਦੀ ਕਿਵੇਂ ਆ?
ਮਿਲਦੀ। ਇੱਕ ਟਾਈਮ ਟੀਕਾ ਲਾ ਕੇ ਤੇ ਇੱਕ ਟਾਈਮ ਉਤਰਾ।
ਇੱਕ ਇੱਕ ਟਾਈਮ ਪਹਾੜੇ ਤੇ, ਚਾਰ ਤੇ ਇੱਕ ਟਾਈਮ ਟੀਕੇ ਤੇ ਆ।
ਹਾਂਜੀ,
ਤੇ ਢਾਈਆਂ ਮਹੀਨੇ ਦੀ ਆਪਾਂ ਚੈੱਕ ਕਰਾਤੀ ਆ।
ਚੈੱਕ ਕਰਾਈ ਆਪਾਂ, ਚੈੱਕ ਕਰਾਈ, ਅਗਲਾ ਚੈੱਕ ਕਰਵਾ ਸਕਦਾ।
ਠੀਕ ਹੈ, ਇੱਕ ਵਾਰੀ ਵੀਰੇ ਇਹਨੂੰ ਕਮਾਇਓ ਜੇ। ਦੁੱਧ ਕਿੰਨਾ ਦੱਸਿਆ?
ਦੁੱਧ ਪੰਜ ਕਿਲੋ।
ਪੰਜ ਕਿਲੋ ਦੁੱਧ ਆ ਤੇ ਢਾਈਆਂ ਮਹੀਨੇ ਦੀ ਦੋਸਤੋ ਇਹ ਗੱਭਣ ਚੈੱਕ ਪਾਸ ਆ। ਅੱਗੇ ਸੂਬੇ ਦੀ ਤੁਸੀਂ ਜੱਜਮੈਂਟ ਆਪ ਹੀ ਵੀ ਕਰ ਲਿਓ ਜੇ। ਕਿਸੇ ਨੂੰ ਵੀਰ ਨੂੰ ਤੀਜੇ ਜਾਪਣੀ ਆ, ਕਿਸੇ ਨੂੰ ਦੂਜੇ ਜਾਪਣੀ ਆ, ਉਹ ਤੁਸੀਂ ਆਪਦੀ ਅੰਡਰਸਟੈਂਡਿੰਗ ਹਰੇਕ ਭਰਾ ਦੀ ਹੁੰਦੀ ਆ, ਠੀਕ ਹੈ ਜੀ। ਉਹ ਤੁਸੀਂ ਆਪ ਦਾ ਆਈਡੀਆ ਲਾ ਲਿਆ ਜੇ। ਕੱਦ ਕਾਠ ਵੱਡਾ ਮੱਝ ਦਾ ਆਹ ਢਾਂਚਾ, ਢਾਈ ਮਹੀਨੇ ਦੀ ਗੱਭ ਤੇ ਪੰਜ ਕਿਲੋ ਦੁੱਧ, ਇੱਕ ਟਾਈਮ ਟੀਕਾ, ਇੱਕ ਟਾਈਮ ਪਾੜਾ। ਆਹ ਲਓ ਜੀ, ਤੋੜ ਕੇ ਦਿਖਾ ਦਿਓ। ਸੋ ਕੱਦ ਹਾਈਟ ਪੂਰੀ ਵੱਡੀ ਆ, ਬਿਲਕੁਲ ਪਤਲੇ ਪਿੰਡੇ ਆ ਮੱਝ ਦੇ, ਠੀਕ ਆ ਜੀ। ਸੋ ਤੋਕੜ ਗੱਭਣ ਵੀ ਨਗ ਤੁਹਾਨੂੰ ਮਿਲ ਜੂਗਾ ਅੱਜ। ਗਾਂ ਜਿਹੜੀਆਂ ਮਹੀਨੇ ਮਹੀਨੇ ਦੀਆਂ ਕੱਚੀਆਂ ਨੇ, ਨਰਮ ਨੇ, ਠੀਕ ਆ ਜੀ, ਉਹ ਵੀ ਮੱਝਾਂ ਆਪਾਂ ਤੁਹਾਨੂੰ ਦਿਖਾਈ ਜਾ ਰਹੇ ਆ ਨਾਲ ਦੀ ਨਾਲ। ਸੋ ਮੁੱਲ ਵੀਰ ਜਗਰੂਪ ਦਾ ਲੈਣ ਦੇਣ ਕੀ ਰਹੂਗਾ ਫਿਰ?
ਇਹਦਾ ਸੱਤਰ ਹਜ਼ਾਰ ਰੁਪਇਆ ਡਿਮਾਂਡ ਕਰਦੇ ਹਾਂ ਜੀ।
ਸੱਤਰ ਹਜ਼ਾਰ ਕੋਈ ਜਾਇਜ਼ ਜਾਇਜ਼ ਕਰਕੇ ਦੇ ਦਿਆ ਜੀ।
ਹਾਂਜੀ, ਇਹ ਕੋਈ ਗੱਲ ਨਹੀਂ,
ਹਾਂ
ਮਾਨਤਾਨ ਕਰਾਂਗੇ ਆਪਾਂ ਜਿਹੜਾ ਵੀ ਆਊਗਾ।
ਲਓ ਜੀ, ਮਾਨਤਾਨ ਵੀਰਾਂ ਦਾ ਵੀ ਕਰ ਦਿਆਂਗੇ। ਸੱਤਰ ਹਜ਼ਾਰ ਦਾ ਮੁੱਲ ਵੀਰਾਂ ਦਾ ਵੀ ਕਰਦੇ ਆ। ਢਾਈ ਮਹੀਨਿਆਂ ਦੀ ਚੈੱਕ ਪਾਸ ਮਿਲੂਗੀ, ਪੰਜ ਕਿਲੋ ਦੁੱਧ, ਇੱਕ ਟਾਈਮ ਟੀਕਾ ਤੇ ਇੱਕ ਟਾਈਮ ਪਹਾੜੇ ਤੇ ਮਿਲਦੀ ਆ। ਤੇ ਬਾਕੀ ਥਣ ਦੇ ਦੀ ਸਫਾਈ ਥੋੜੀ ਜਿਹੀ ਲੱਗ ਵਿਖਾ ਦਈਏ ਤੁਹਾਨੂੰ। ਆਹ ਦੇਖੋ, ਇਹ ਥਣ ਆ, ਬਾਕੀ ਵੰਡ ਵਿਰਲ ਜਿੰਨੀ ਵੀ ਆ ਤੁਹਾਡੇ ਸਾਹਮਣੇ ਆ, ਠੀਕ ਆ ਜੀ। ਸੋ ਇਹ ਸੱਤਰ ਹਜ਼ਾਰ ਦੀ ਆ, ਠੀਕ ਆ ਜੀ। ਸੋ ਇਹ ਦੋਸਤੋ ਚਾਰ ਮੱਝਾਂ ਜਿਹੜੀਆਂ ਆਪਾਂ ਤੁਹਾਨੂੰ ਦਿਖਾਈਆਂ, ਅੱਗੇ ਨੈਕਸਟ ਹੋਰ ਮੱਝਾਂ ਵੀ ਤੁਹਾਨੂੰ ਆਪਾਂ ਦਿਖਾਉਣੀਆਂ ਨੇ, ਠੀਕ ਆ ਜੀ। ਤੇ ਬਾਕੀ ਜਗਰੂਪ ਭਾਈ, ਮੈਨੂੰ ਲੱਗਦਾ ਵੀ ਜ਼ਿਆਦਾਤਰ ਤੋਕੜ ਗੱਭਣ ਮਾਲ ਆਪਣੇ ਕੋਲ ਜਾਂ ਮਤਲਬ ਅੱਧਾ ਪਚੱਧਾ ਸਮਾਂ ਜਿਹੜੀਆਂ ਪਹੁੰਚੀਆਂ ਖੜੀਆਂ ਪੰਜਾਂ ਪੰਜਾਂ ਚੌਂ ਚੌਂ ਮਹੀਨਿਆਂ ਦੀਆਂ ਕਈ, ਠੀਕ ਆ।
ਜੀ ਜੀ ਜੀ।
ਤੇ ਅਗਲੀ ਮੱਝ ਆਪਣੇ ਕੋਲ ਇਹਦਾ ਵੇਰਵਾ ਕੀ ਹੈ ਜੀ?
ਇਹਦਾ ਜੀ ਇੱਕ ਮਹੀਨਾ ਰਹਿੰਦਾ ਜੇ ਇਹਦੇ ਸੂਣ ਦੇ ਵਿੱਚ,
ਹਾਂ, ਲਓ ਜੀ, ਇੱਕ ਮਹੀਨਾ ਸਮਾਂ ਇਹਦਾ ਬਾਕੀ ਹੈ ਸੂਣ ਦਾ, ਤੇ ਸੂਬਿਆਂ ਦੇ ਵਿੱਚ ਕਿੰਨਵਾਂ ਹੋਊਗੀ ਇਹ?
ਸੂਇਆਂ ਦੇ ਵਿੱਚ ਤੀਜੇ ਗਿਣ ਸਕਦੇ ਜੀ, ਕੋਈ ਤੀਜੇ ਗਿਣ ਲੈ, ਕੋਈ ਚੌਥੇ ਗਿਣ ਲੈ।
ਤੀਜਾ ਸੂਆ, ਠੀਕ ਆ ਜੀ।
ਹਾਂਜੀ
ਲਓ ਜੀ, ਤੀਜਾ ਸੂਆ ਇਹਨੇ ਸੂਣਾ, ਡਰਾਈ ਪੀਰੀਅਡ ਦੇ ਵਿੱਚ ਆ। ਬਾਕੀ ਫੇਸ ਕੁਆਲਿਟੀ, ਮੂੰਹ ਮੱਥਾ ਆ ਤੁਹਾਨੂੰ ਆਪਾਂ ਦਿਖਾ ਰਹੇ ਹਾਂ, ਠੀਕ ਆ ਜੀ। ਆਹ ਚੈੱਕ ਕਰੋ, ਕੋਈ ਤੀਜੇ ਮੰਨ ਕੇ ਸੌਦਾ ਕਰ ਲੇ, ਕੋਈ ਚੌਥੇ। ਸੋ ਮਹੀਨੇ ਕੁ ਦਾ ਸਮਾਂ ਹਜੇ ਤਾਂ ਬਾਕੀ ਆ। ਬਾਕੀ ਫੁੱਲ ਢਾਂਚਾ ਤੁਸੀਂ ਵੇਖੋ, ਬਾਡੀ ਸਟਰਕਚਰ ਦੇਖੋ, ਭਾਰੀ ਆ, ਫੁੱਲ ਵਜਨ ਵੇਟ ਵਾਲੀ ਆ। ਤੇ ਆਹ ਫੇਸ ਕੁਆਲਿਟੀ ਇਹਦੀ ਕਰਮ ਵਾਲੀ ਦੀ, ਠੀਕ ਆ ਜੀ। ਸੋ ਮੱਝ ਪੂਰੇ ਵਜਨ ਲੋਡ ਦੇ ਵਿੱਚ ਆ, ਮਹੀਨਾ ਕੁ ਸਮਾਂ ਹਜੇ ਖੜਦੀ ਆ। ਉਸ ਅਕੋਰਡਿੰਗ ਚਲੋ ਕਿਸੇ ਭਰਾ ਨੂੰ ਕੋਈ ਦੋ ਰੁਪਈਏ ਚੀਜ਼ ਸਵੱਲੀ ਮਿਲ ਜੇ, ਉਹ ਤੁਸੀਂ ਆਪਣਾ ਤਾਲਮੇਲ ਬਿਠਾ ਲਿਓ, ਠੀਕ ਹੈ ਜੀ। ਕੋਈ ਵੀ ਸੱਜਣ ਆਪਣੇ ਹਿਸਾਬ ਨਾਲ ਵੀ ਤੁਸੀਂ ਪੈਸੇ ਲਾ ਸਕਦੇ ਜੇ ਕਿਸੇ ਮਾਲ ਤੇ, ਉਹਦੇ 'ਚ ਕੋਈ ਗੁੱਸੇ ਗਿਲੇ ਵਾਲੀ ਗੱਲ ਨਹੀਂ ਗੀ। ਹਾਂ, ਤੋਰ ਲਈਏ ਵੀਰੇ। ਲਓ ਜੀ, ਕਰੋ ਚੈੱਕ, ਠੀਕ ਹੈ ਜੀ। ਸੋ ਇੱਕ ਮੰਥ ਹਜੇ ਦਾ ਬਾਕੀ ਹੈ, ਠੀਕ ਹੈ ਜੀ, ਇੱਕ ਮਹੀਨਾ ਹਜੇ ਦਾ ਬਾਕੀ ਹੈ ਸੂਣ ਦਾ। ਪੂਰੀ ਭਾਰੀ ਹੈ ਸਰੀਰਕ ਬਣਤਰ ਦੀ, ਵਜਨ ਲੋਡ ਪੂਰਾ, ਹਾਈਟ ਮੀਡੀਅਮ ਮੱਝਾਂ ਦੇ ਵਿੱਚ ਆ। ਪਹਿਲਾਂ ਜਿਹੜੀਆਂ ਚਾਰ ਮੱਝਾਂ, ਤਿੰਨ ਵਿਖਾਈਆਂ, ਚਾਰ ਮੱਝਾਂ ਤੁਹਾਨੂੰ ਪੂਰੀਆਂ ਵੱਡੀਆਂ ਸੀ, ਇਹ ਉਹਨਾਂ ਨਾਲੋਂ ਕਿਤੇ ਦੋ ਇੰਚ ਘੱਟ ਆ, ਠੀਕ ਆ ਜੀ, ਪਰ ਵੱਡੀਆਂ ਮੱਝਾਂ ਦੇ ਵਿੱਚ ਹੀ ਆਉਂਦੀ ਆ। ਸੋ ਬਾਕੀ ਮੇਰਾ ਭਰਾ ਤੁਸੀਂ ਆਪ ਵੇਖ ਕੇ ਜੱਜਮੈਂਟ ਕਰ ਹੀ ਲੈਣੀ ਹੈ ਚੀਜ਼ ਕੀ ਆ। ਆਹ ਦੇਖੋ ਜੀ। ਸੋ ਲੱਥਣੀ ਲੁੱਥਣੀ ਵੈਸੇ ਸਟਾਰਟ ਹੋ ਜਾਣੀ ਹੋਰ ਦਸਾਂ ਪੰਦਰਾਂ ਦਿਨਾਂ ਨੂੰ, ਹਨਾ।
ਹਾਂਜੀ ਹਾਂਜੀ ਹਾਂਜੀ।
ਹਾਂ, ਤੇ ਚਵਾਈ ਚਵਾਈ ਵੀਰੇ ਨੇ ਕਿੰਨੀ ਕੁ ਕਰਾਈ ਆ?
ਬਾਕੀ ਇਹ ਆ ਵੀ ਇਹ ਜ਼ਿਆਦਾ ਲਮਕਵਾਂ ਲੇਵਾ ਨਹੀਂ ਰੱਖਦੀ, ਇਹਨੇ ਰੱਖਣਾ ਪੱਧਰ ਜਿਹਾ ਤੇ ਟਾਇਰ ਜਿਹਾ ਰੱਖਣਾ।
ਆ ਪੱਧਰ ਜਿਹਾ, ਠੀਕ ਆ।
ਹਾਂਜੀ
ਲਓ ਵੀ ਲੇਵਾ ਬਿਲਕੁਲ ਵੀਰੇ ਦਾ ਵੀ ਨਿੱਗਰ ਹੀ ਰੱਖਦੀ ਆ ਤੇ ਪੱਧਰ ਜਿਹਾ ਲੇਵਾ ਰੱਖਦੀ, ਉਹਨਾਂ ਹੀ ਗਾਂਹ ਤੇ ਉਹਨਾਂ ਪਛਾ ਧੱਕ ਜਿਹੜੀ ਗਾਂਹ ਤੇ ਨਹੀਂ ਲੈਂਦੀ, ਠੀਕ ਆ।
ਹਾਂਜੀ। ਨਹੀਂ ਨਹੀਂ,
ਦੁੱਧ ਸੱਜਰ ਕਿੰਨਾ ਚੋਂਦੀ ਰਹੀ ਆ?
ਇਹਦੇ ਥੱਲੇ ਚੌਦਾਂ ਕੁ ਲੀਟਰ ਚੋਇਆ ਜੀ।
ਚੌਦਾਂ ਕੁ ਲੀਟਰ, ਚੌਦਾਂ ਕੁ ਲੀਟਰ ਦੋਸਤੋ ਦੁੱਧ ਇਹਨੇ ਚਵਾਇਆ ਹੈ ਪਿਛਲੇ ਸੂਬਿਆਂ ਦੇ ਵਿੱਚ, ਕਿਉਂਕਿ ਵੀਰ ਉਹਨਾਂ ਨੇ ਬਿਲਕੁਲ ਡੇਅਰੀ ਫਾਰਮ ਦੇ ਵਿੱਚ ਮਾਲ ਜਿੰਨਾ ਵੀ ਰੱਖਿਆ, ਪਹਿਲਾਂ ਇਹਨਾਂ ਨੇ ਆਪਣੇ ਹੱਥੀਂ ਚਵਾਈ ਕੀ ਚਵਾਈਆਂ ਕੀਤੀਆਂ ਨੇ, ਕੋਈ ਦੋ ਦੋ ਸੂਬੇ ਚੋਈਆਂ ਨੇ, ਕੋਈ ਤਿੰਨ ਤਿੰਨ ਸੂਬੇ ਮੱਝਾਂ ਚੋਈਆਂ ਨੇ। ਉਸੇ ਬਿਹਾਲ ਤੇ ਆਪਾਂ ਗੱਲਬਾਤ ਕਰਦੇ ਆ। ਦੇਣੀ ਕਿੰਨੇ ਦੀ ਸੀ ਇਹ?
ਇਹਦਾ ਨੱਬੇ ਹਜ਼ਾਰ ਰੁਪਏ ਡਿਮਾਂਡ ਕਰਦੇ।
ਨੱਬੇ ਹਜ਼ਾਰ।
ਹਾਂਜੀ।
ਲਓ ਵੀ, ਇੱਕ ਮਹੀਨਾ ਸਮਾਂ ਇਹਦਾ ਬਾਕੀ ਆ, ਨੱਬੇ ਹਜ਼ਾਰ ਦੀ ਡਿਮਾਂਡ ਆ। ਬਾਕੀ ਇਹ ਢਾਂਚਾ ਜਿਹੜਾ ਤੁਸੀਂ ਵੇਖ ਰਹੇ ਜੇ, ਠੀਕ ਆ ਜੀ, ਉਹ ਬਿਲਕੁਲ ਤੁਸੀਂ ਇਹ ਨੋਟ ਕਰ ਲਓ। ਅੱਗੇ ਆਪਾਂ ਦਿਖਾਉਣੇ ਆ, ਅਗਲੀ ਮੱਝ ਵਾਲੇ ਪਾਸੇ ਲੈ ਚੱਲਦੇ ਆ ਤੁਹਾਨੂੰ। ਇਸ ਮੱਝ ਦਾ ਵੀਰ ਕੀ ਵੇਰਵਾ ਜੇ?
ਇਹਦਾ ਇੱਕ ਮਹੀਨਾ ਦਸ ਦਿਨ ਅਜੇ ਪੈਂਡਿੰਗ ਆ।
ਇੱਕ ਮਹੀਨਾ ਦਸ ਦਿਨ, ਠੀਕ ਆ ਜੀ।
ਹਾਂਜੀ।
ਇਹ ਦਿਨ ਵੀਰ ਜਗਰੂਪ ਵੈਸੇ ਚਲੋ ਤੁਹਾਡੇ ਹੱਥੀਂ ਬਣੀਆਂ ਨੇ, ਵੈਸੇ ਲਿਖਤੀ ਤੌਰ ਵਾਲੇ ਦਿਨ ਹੀ ਆ।
ਆਪਣੇ ਘਰ ਲਿਖਤੀ ਤੌਰ ਵਾਲੇ ਸਾਰੇ,
ਲਓ ਜੀ, ਇਹ ਲਿਖਤੀ ਤੌਰ ਵਾਲੇ ਜਿਹੜੇ ਦਿਨ ਦੋਸਤੋ ਤੁਹਾਨੂੰ ਦੱਸ ਰਹੇ ਆ,
ਆਪਾਂ ਕੋ ਮੁੱਲ ਨਹੀਂ ਲਿਆਂਦੀ ਵੀ ਜਿਹਦਾ ਅਗਲਾ ਇਹਨੇ ਝੂਠ ਮਾਰਤਾ ਤੇ ਇਸ ਤਰ੍ਹਾਂ ਆਪਣੇ ਕੋਲ ਸਾਰੇ ਲਿਖੇ ਹੋਏ ਆ।
ਠੀਕ ਆ, ਠੀਕ ਆ ਜੀ, ਠੀਕ ਆ।
ਹਾਂਜੀ
ਸੂਆ ਵੀ ਭਾਵੇਂ ਚੌਥੇ ਮੰਨ ਕੇ ਕਰ ਲਏ ਹਨਾ ਸੰਪਰਕ।
ਹਾਂਜੀ, ਕਰ ਸਕਦਾ ਜੀ।
ਤੇ ਦੁੱਧ ਇਹਨੇ ਕਿੰਨਾ ਚਵਾਇਆ ਆਪਣੇ ਕੋਲ ਸੱਜਰ ਨੇ?
ਇਹਦੇ ਥੱਲੇ ਵੀ ਤੇਰਾਂ ਚੌਦਾਂ ਲੀਟਰ ਸੀਗਾ ਜੀ।
ਤੇਰਾਂ ਚੌਦਾਂ ਲੀਟਰ ਸੀ।
ਹਾਂਜੀ।
ਲਓ ਜੀ ਦੋਸਤੋ, ਇੱਕ ਮਹੀਨਾ ਦਸ ਕੁ ਦਿਨ ਦਾ ਸਮਾਂ ਹਜੇ ਦਾ ਬਾਕੀ ਆ। ਬਾਕੀ ਮੱਝ ਦਾ ਤੁਸੀਂ ਪੂਰਾ ਸਟਰਕਚਰ ਚੈੱਕ ਕਰ ਲਓ।
ਕੱਚਾ ਮਾਲ ਵੀਰ ਵੇਚ ਰਿਹਾ, ਕਿਉਂਕਿ ਸੇਲ ਕਰਨ ਦਾ ਤੁਹਾਨੂੰ ਇੱਕ ਇੱਕ ਜਿਹੜਾ ਰੀਜ਼ਨ ਦੱਸ ਹੀ ਦਿੱਤਾ ਵੀ ਲੇਬਰ ਦੀ ਕਮੀ ਆ। ਲੇਬਰ ਦੀ ਕਮੀ ਕਰਕੇ ਮਾਲ ਮਹੀਨਾ ਮਹੀਨਾ, ਕੋਈ ਸਵਾ ਮਹੀਨਾ, ਕੋਈ ਡੇਢ ਮਹੀਨਾ ਵੀ ਰੱਖਦੀ ਜਿਹੜਾ ਸੇਲ ਕਰਦਾ ਪਿਆ। ਬਾਕੀ ਫਿਰ ਜਗਰੂਪ, ਵੈਸੇ ਕਦੀ ਮੁਸ਼ਕਲ ਤੇ ਨਹੀਂ ਆਈ ਵੇਖਣ ਦੇ ਵਿੱਚ ਵੀ ਭਾਰ ਪਿੱਛੇ ਵਾਲਾ ਕੋਈ ਪਸ਼ੂ ਉਹੋ ਜਿਹਾ ਆਪਾਂ ਨੂੰ?
ਕੋਈ ਨਾ ਜੀ, ਇਹ ਚੀਜ਼ ਦੀ ਫੁੱਲ ਗਾਰੰਟੀ ਆਪਣੀ।
ਠੀਕ ਹੈ ਜੀ। ਲਓ ਜੀ, ਪੂਰੀ ਗਾਰੰਟੀ ਤਸੱਲੀ ਇਸ ਪਾਸਿਓਂ ਬੇਧੜਕ ਹੋ ਕੇ ਕੋਈ ਵੀ ਸੱਜਣ ਵੀਰ ਆਪਣਾ ਸੌਦਾ ਕਰ ਲੇ, ਠੀਕ ਹੈ ਜੀ। ਉਹਦਾ ਮਾਰ ਪੂਰਾ ਸਾਫ ਸੁਥਰਾ। ਲੈ ਚੱਲੀਏ ਵੀਰੇ, ਇੱਕ ਮਹੀਨਾ ਤੇ ਦਸ ਕੁ ਦਿਨ ਦਾ ਸਮਾਂ ਹਜੇ ਬਾਕੀ ਆ ਤੇ ਚੌਥਾ ਸੂਆ ਇਸ ਮੈਂਹ ਨੇ ਸੂਣਾ। ਦੁੱਧ ਤਕਰੀਬਨ ਦੋ ਸੌ ਤੇਰਾਂ ਚੌਦਾਂ ਤੇਰਾਂ ਚੌਦਾਂ ਲੀਟਰ ਤੋਂ ਸਾਰੀਆਂ ਬਾਹਰ-ਬਾਹਰ ਹੀ ਚੱਲਣ ਵਾਲੀਆਂ ਮੱਝਾਂ ਨੇ, ਕੋਈ ਪੰਦਰਾਂ ਸੋਲਾਂ ਵਾਲੀ ਆ, ਕੋਈ ਸਤਾਰਾਂ ਵਾਲੀ ਆ, ਕਿਉਂਕਿ ਡੇਅਰੀ ਪਰਪਸ ਵਾਸਤੇ ਵੀਰ ਨੇ ਪਸ਼ੂ ਖਰੀਦੇ ਸੀਗੇ, ਰਲਵੇਂ ਮਿਲਵੇਂ ਪਸ਼ੂ ਖਰੀਦੇ ਸੀ ਜਦੋਂ ਵੀ ਇਹਨਾਂ ਨੇ ਬਿਲਕੁਲ ਡੇਅਰੀ ਦਾ ਕੰਮ ਕਰਦੇ ਰਹੇ ਆ। ਕੁਝ ਕੁ ਜਿਹੜੀਆਂ ਉਧਰ ਦੀਆਂ ਮੱਝਾਂ ਨੇ, ਕੁਝ ਕੁ ਜਿਹੜੀਆਂ ਇਧਰੋਂ ਪਰਚੇਸ ਕੀਤੀਆਂ ਗਈਆਂ ਨੇ ਤੇ ਬਿਲਕੁਲ ਇਸ ਤਰ੍ਹਾਂ ਰਲਵੇਂ ਮਿਲਵੇਂ ਪਸ਼ੂ ਆ ਸਾਰੇ। ਤੇ ਇਹਦਾ ਮੁੱਲ ਕੀ ਰਹੂਗਾ ਜਿਹੜੀ ਇੱਕ ਮਹੀਨੇ ਦਸਾਂ ਦਿਨਾਂ ਦੀ?
ਇਹਦਾ ਵੀ ਨੱਬੇ ਹਜ਼ਾਰ ਰੁਪਇਆ ਜੀ।
ਨੱਬੇ ਹਜ਼ਾਰ।
ਹਾਂਜੀ,
ਲਓ ਵੀ, ਇਹ ਵੀ ਨੱਬੇ ਹਜ਼ਾਰ ਮੁੱਲ ਰਹੂਗਾ ਇਸ ਮੈਂਹ ਦਾ। ਸੋ ਜਿਹੜੇ ਵੀ ਸੱਜਣ ਨੂੰ ਢਾਂਚੇ ਅਕੋਰਡਿੰਗ, ਬਣਤਰ ਅਕੋਰਡਿੰਗ ਪਸੰਦ ਆ ਜੂਗੀ, ਕਾਲ ਕਰ ਲਿਆ ਜੀ। ਸੋ ਉਹ ਤੋਂ ਬਾਅਦ ਦੀ ਗੱਲ ਕਰੀਏ ਦੋਸਤੋ, ਤਕਰੀਬਨ ਤੁਹਾਨੂੰ ਆਪਾਂ ਜਿਹੜੀਆਂ ਇਧਰ ਛੇ ਮੱਝਾਂ ਦਿਖਾ ਦਿੱਤੀਆਂ ਨੇ, ਠੀਕ ਆ ਜੀ।
ਆਹੋ ਉਧਰ ਬੰਨੀ ਆਊਗਾ।
ਤੇ ਮੱਝਾਂ ਹਜੇ ਹੋਰ ਤੁਹਾਨੂੰ ਦੋ ਤਿੰਨ ਆਪਾਂ ਦਿਖਾ ਦਿਆਂਗੇ। ਜਾਇਜ਼ ਰੇਟਾਂ ਦੇ ਵਿੱਚ ਵੀ ਪਸ਼ੂ ਹੁਣ ਤੁਹਾਨੂੰ ਆਪਾਂ ਦਿਖਾਵਾਂਗੇ, ਠੀਕ ਆ ਜੀ। ਚਲੋ ਵੈਸੇ ਸਾਰੇ ਜਾਇਜ਼ ਰੇਟਾਂ ਦੇ ਉੱਤੇ ਹੀ ਆ। ਅੱਜ ਕੋਈ ਮਹੀਨਾ ਮਹੀਨਾ ਸਮਾਂ ਖੜਦੀਆਂ ਕਰਕੇ ਕਿਤੇ ਨਾ ਕਿਤੇ ਦੋ ਰੁਪਈਏ ਹੋ ਸਕਦਾ ਕਿਸੇ ਭਰਾ ਦਾ ਸੰਪਰਕ ਬਹਿ ਜੇ ਵੀ ਚਲੋ ਦੋ ਰੁਪਈਏ ਸਵੱਲੀ ਚੀਜ਼ ਮਿਲ ਜੇ। ਇੱਧਰ ਵੀਰ ਜਗਰੂਪ, ਇੱਕ ਝੋਟੀ ਆਪਣੀ, ਇਹ ਸੂਬਿਆਂ 'ਚ ਕਿਵੇਂ ਆ?
ਇਹ ਗਾਂ ਤੀਜੇ ਸੂਏ ਸੂਗੀ, ਇਹਨੂੰ ਡੇਢ ਕੁ ਮਹੀਨਾ ਹੋ ਗਿਆ ਇਹਦੇ ਬਣੀ ਨੂੰ।
ਠੀਕ ਆ ਜੀ, ਡੇਢ ਮਹੀਨਾ।
ਹਾਂ, ਬਾਕੀ ਇਹ ਆ ਵੀ ਆਪਣਾ ਅੰਦਾਜ਼ਾ ਹੈਗਾ ਵੀ ਇਹ ਠਹਿਰੀ ਆ।
ਠੀਕ ਆ ਜੀ।
ਹਾਂਜੀ ਹਾਂਜੀ,
ਬਣੀ ਮਾਲੀ ਤੋਂ ਆ? ਲਓ ਜੀ, ਇਹ ਅੱਗੇ ਹਾਂਜੀ ਭੀਮ ਤੋਂ। ਲਓ ਵੀ ਨਹੀਂ, ਭੀਮ ਦਾ ਸੀਮਨ ਲੱਗਾ ਫਿਰ।
ਵੀ ਭੀਮ ਦਾ ਸੀਮਨ ਲੱਗਿਆ ਜੀ। ਹਾਂਜੀ
ਲਓ ਵੀ ਅੱਗੇ ਭੀਮ ਦਾ ਸੀਮਨ ਲੱਗਾ, ਠੀਕ ਆ ਜੀ। ਮਾਲੀ ਤੋਂ ਨਹੀਂ ਬਣੀ ਕਿ ਭੀਮ ਦੇ ਸੀਮਨ ਤੋਂ ਵੀਰਾਂ ਦਾ ਵੀ ਇਹ ਪ੍ਰੈਗਨੈਂਟ ਆ ਅੱਗੇ। ਤੇ ਡੇਢ ਕੁ ਮਹੀਨੇ ਦਾ ਸਮਾਂ ਹੋ ਗਿਆ।
ਹਾਂਜੀ, ਡੇਢ ਕੁ ਮਹੀਨੇ ਦਾ ਹੋ ਗਿਆ ਜੀ।
ਇਸ ਵਕਤ ਦੁੱਧ ਦੇ ਥੱਲੇ ਹੈਗਾ
ਇਹ ਦੁੱਧ ਹੈ ਪੰਜ ਕੁ ਗੜਵੀਆਂ ਆਊਗਾ।
ਪੰਜ ਕੁ, ਮਤਲਬ ਪੰਜ ਕੁ ਕਿਲੋ ਮਿਣ ਕੇ ਆਪਣਾ।
ਹਾਂਜੀ ਹਾਂਜੀ,
ਲਓ ਜੀ, ਪੰਜ ਕੁ ਕਿਲੋ ਦੋਸਤੋ ਦੁੱਧ ਇਸ ਝੋਟੀ ਦੇ ਥੱਲੇ ਹੈਗਾ
ਮਿਲਦੀ ਦੋਵੇਂ ਟਾਈਮ ਪਹਾੜੇ ਤੇ ਆ,
ਪਹਾੜੇ ਤੇ। ਲੈ ਵੀ ਕੋਈ ਵੀ ਸੱਜਣ ਆ ਜਾਏ ਆਪਣੇ ਘਰੇ ਪਹਾੜਾ ਪਾ ਕੇ ਤੇ ਥੱਲੇ ਬਹਿ ਕੇ ਚਵਾਈ ਕਰ ਸਕਦਾ, ਠੀਕ ਆ ਜੀ।
ਭਾਵੇਂ ਤਿੰਨ ਟਾਈਮ ਚੋਲੇ, ਚਾਰ ਟਾਈਮ ਚੋਲੇ।
ਭੀਮ ਤੋਂ ਦੋਸਤੋ ਅੱਗੇ ਨੈਕਸਟ ਗੱਬੜ ਆ। ਬਾਕੀ ਸਿੰਗੀ ਛੋਟੀ, ਬਰੀਕ ਸਿੰਗ ਆ, ਲੰਬੀ ਗਰਦਨ, ਫੇਸ ਕੁਆਲਿਟੀ ਤੁਸੀਂ ਇਹ ਸਾਹਮਣੇ ਦੇਖ ਰਹੇ ਜੇ। ਇੱਕ ਵਾਰੀ ਇਹਨੂੰ ਵੀਰੇ ਮਾੜਾ ਤੋਰਦੀ ਆ ਲੈ, ਕਰੋ ਚੈੱਕ ਜੀ, ਠੀਕ ਆ ਜੀ। ਹਾਈਟ ਕਾ ਤੋਂ ਤੁਸੀਂ ਸਾਹਮਣੇ ਦੇਖੋ, ਥਣ ਲੰਬਾ। ਤੇ ਸੱਜਰ ਦਾ ਦੁੱਧ ਵੀਰ ਜਗਰੂਪ ਕਿੰਨਾ ਸੀ ਇਹਦਾ?
ਸੱਜਰ ਦਾ ਇਹਦਾ ਗਿਆਰਾਂ ਕੁ ਲੀਟਰ ਸੀ।
ਵੀ ਗਿਆਰਾਂ ਕੁ ਲੀਟਰ। ਹੁਣ ਗਾਂ ਮਤਲਬ ਜੇ ਨਿਕਲ ਆਉਂਦੀ ਹੈ ਤੇ ਦੂਜਾ ਸੂਆ ਸੂਗੀ, ਤੀਜਾ ਸੂਆ।
ਇਹ ਤੀਜਾ ਸੂਆ। ਹਾਂਜੀ,
ਲੈ ਵੀਰ ਲੈ ਜਾ ਲੰਮਾ ਲੈ ਜਾਓ। ਲਓ ਵੀ ਅੱਗੇ ਦੋਸਤੋ ਨਿਕਲ ਆਉਂਦੀ ਏ ਤੇ ਤੀਜੇ ਸੂਏ ਲਈ ਅੱਗੇ ਗੱਭਣ ਹੋਊਗੀ। ਦੂਜੇ ਸੂਏ ਦੇ ਵਿੱਚ ਵੀਰ ਦੱਸ ਰਿਹਾ ਵੀ ਚਵਾਈ ਜਿਹੜੀ ਇਹਦੀ ਕੀਤੀ ਆ, ਠੀਕ ਆ। ਆ ਬਾਕੀ ਮੱਝ ਦਾ ਢਾਂਚਾ ਤੁਹਾਡੇ ਸਾਹਮਣੇ। ਤੇ ਇਹਦਾ ਮੁੱਲ ਵੀਰ ਕੀ ਕਰਦੇ ਪਏ ਅੱਜ?
ਇਹਦਾ ਸੱਤਰ ਹਜ਼ਾਰ ਰੁਪਏ ਕਰਦੇ।
ਵੀ ਸੱਤਰ ਹਜ਼ਾਰ ਦੀ।
ਹਾਂਜੀ,
ਲਓ ਜੀ, ਇਹ ਸੱਤਰ ਹਜ਼ਾਰ ਦੀ ਮਿਲ ਜੂਗੀ ਅੱਜ, ਠੀਕ ਆ। ਆਹ ਦੇਖੋ, ਠੀਕ ਹੈ। ਸੋ ਇੱਥੋਂ ਤੱਕ ਆਪਾਂ ਜਿਹੜੀ ਝੋਟੀ ਤੁਹਾਨੂੰ ਦਿਖਾ ਦਿੱਤੀ ਆ। ਅਗਲੀ ਮੱਝ ਆਹ ਕੱਢ ਲਈਏ ਬੂਰੀ, ਬੂਰੀ ਮੱਝ ਹੀ ਕੱਢ ਲਿਆ ਜੀ, ਟੇਢੇ ਕੱਟ ਦੇ ਵਿੱਚ ਆ।
ਪੂਰੀ ਕਰ ਲਾ।
ਤੇ ਇਹ ਵੀ ਆਪਣੇ ਕੋਲ ਤੋਕੜ ਗੱਭਣ ਆ ਕਿ ਇਹ ਅਜੇ ਬਣੀ ਸੌਰੀ?
ਇਹਨੂੰ ਇਹ ਬਣੀ ਹੈਗੀ ਆ, ਪਰ ਆਪਾਂ ਖਾਲੀ ਕਰਕੇ ਇਹਦਾ ਕਰਾਂਗੇ। ਇਹ ਅਗਲੇ ਦੀ ਕਿਸਮਤ ਆ, ਰਹਿ ਜਾਵੇ ਖਾਲੀ ਨਿਕਲ ਆਵੇ, ਅਗਲੇ ਦੀ ਕਿਸਮਤ ਆ ਜੀ।
ਠੀਕ ਆ ਜੀ, ਹਾਂਜੀ ਠੀਕ ਆ ਜੀ। ਇਹ ਕਿੰਨੇ ਟਾਈਮ ਦੀ ਬਣੀ ਵੈਸੇ?
ਹਾਂਜੀ, ਬਣੀ ਇਹ ਇੱਕ ਮਹੀਨੇ ਦੀ ਹੈ ਜੀ।
ਲਓ ਜੀ, ਇੱਕ ਮਹੀਨੇ ਦੀ ਬਣੀ ਇੱਕ ਬੂਰੀ ਮੱਝ ਦਿਖਾ ਰਹੇ ਆ। ਟੇਢੇ ਪਾਸੇ ਕੱਟ, ਅੱਖਾਂ ਬਿੱਲੀਆਂ, ਜਵਾਬ ਅੱਖਾਂ ਵਿੱਚ, ਚਾਰੇ ਪੈਰਾਂ ਪਿੱਛੋਂ ਜਵਾਬ ਆ ਬੂਰੀਆਂ।
ਬਾਕੀ ਇਹ ਦਿੰਦੀ ਵੀ ਕੱਟੀਆਂ ਜੇ ਤੇ ਦਿੰਦੀ ਵੀ ਬੋਰੀਆਂ ਜੇ।
ਇਸ ਵਕਤ ਦੁੱਧ ਦੇ ਥੱਲੇ ਕਿੰਨਾ ਵੀਰ?
ਇਸ ਟਾਈਮ ਤੇ ਪੰਜ ਕੁ ਗੜਵੀਆਂ ਹੋਊ ਤੇ ਪੰਜ ਗੜਵੀਆਂ ਹੋਊਗਾ।
ਪੰਜ ਕਿਲੋ, ਤੇ ਪੰਜ ਕਿਲੋ ਹੈਗਾ ਹਨਾ।
ਹਾਂਜੀ
ਮਿਲਦੀ ਪਹਾੜੇ ਤੇ ਵੀ।
ਹਾਂਜੀ।
ਲਓ ਜੀ, ਇਹ ਵੀ ਪਹਾੜੇ ਤੇ ਮਿਲਦੀ ਆ ਪੰਜ ਕਿਲੋ।
ਨਹੀਂ, ਇਹ ਟੀਕਾ ਲੱਗਦਾ ਜੀ ਇਹਨੂੰ
ਠੀਕ ਆ, ਦੋਵੇਂ ਟਾਈਮ ਟੀਕੇ ਤੇ ਆ, ਦੋਵੇਂ ਟਾਈਮ ਟੀਕੇ ਤੇ ਮਿਲਦੀ ਆ।
ਦੋਵੇਂ ਟਾਈਮ ਟੀਕੇ ਤੇ।
ਬੂਰੀ ਮੱਝ ਆ। ਬਾਕੀ ਆ ਮੇਰਾ ਭਰਾ ਤੁਸੀਂ ਨੋਟ ਕਰ ਲਓ। ਤੇ ਚਾਰੇ ਥਾਣਾ ਵੈਸੇ ਕੋਈ ਸਰੂ ਸਰੂ ਤੇ ਨਹੀਂ ਨਾਲ ਵਾਧੂ ਮੁੱਠੀ 'ਚ?
ਨਾ ਨਾ,
ਲਓ ਜੀ, ਚਾਰੇ ਥਾਣਾ, ਠੀਕ ਆ ਜੀ। ਪੰਜ ਗੜਵੀਆਂ, ਮਤਲਬ ਪੰਜ ਕਿਲੋ ਵੀਰਾਂ ਦਾ ਵੀ ਦੁੱਧ ਇਹਦੇ ਕੋਲ ਹੁਣ ਹਾਜ਼ਰ ਆ। ਬੂਰੀ ਮੱਝ ਆ। ਸੂਇਆਂ ਦੇ ਵਿੱਚ ਤੁਸੀਂ ਆਪਦੀ ਜੱਜਮੈਂਟ ਲਾ ਲਿਓ, ਕੋਈ ਚੌਥੇ ਸਮਝ ਲੇ, ਕੋਈ ਤੀਜੇ ਸਮਝ ਲੇ, ਕੋਈ ਪੰਜਵੇਂ ਸਮਝ ਲੇ। ਇਹ ਬਣੀ ਜ਼ਰੂਰ ਆ। ਅੱਜ ਕਿੰਨੇ ਦਿਨ ਦੱਸੇ ਆ?
ਇੱਕ ਮਹੀਨਾ।
ਇੱਕ ਮਹੀਨਾ ਹੋ ਗਿਆ। ਲੈ ਵੀ ਐ ਨੂੰ ਵੀਰੇ ਤੋਰਦੇ, ਠੀਕ ਆ ਜੀ। ਸੋ ਪੰਜ ਕਿਲੋ ਦੁੱਧ, ਇੱਕ ਮਹੀਨੇ ਦੀ ਇਹ ਬਣੀ ਸੌਰੀ ਆ ਮੱਝ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਸਾਹਮਣੇ, ਤੁਸੀਂ ਵੇਖ ਕੇ ਚੈੱਕ ਕਰ ਲਓ। ਬਾਡੀ ਸਟਰਕਚਰ ਜੇਕਰ ਪਿੱਠ ਪੁੜੇ ਦੀ ਗੱਲ ਕਰੀਏ ਤਾਂ ਤੁਹਾਡੇ ਸਾਹਮਣੇ ਆ, ਸਿੰਗਲ ਹੱਡੀ ਦੇ ਵਿੱਚ ਆ, ਬਿਲਕੁਲ ਪਤਲਾ ਪਿੰਡਾ।
ਇਹ ਤਾਂ ਜੇ ਕਿਸੇ ਨੇ ਨੀਲੀ ਰਾਵੀ ਦਾ ਰਵਾ ਲੈਣਾ ਹੋਵੇ ਤਾਂ ਬਹੁਤ ਵਧੀਆ ਰਵਾ ਬਣਾਉਂਦੀ ਹੈ।
ਸੱਜਰ ਦਾ ਦੁੱਧ ਆਪਣੇ ਕੋਲ ਵੈਸੇ ਚੋਈ ਆ, ਕਿੰਨਾ ਕੁ ਸੀ ਸੱਜਰ ਦਾ?
ਹਾਂਜੀ, ਇਹਦਾ ਤੇਰਾਂ ਕਿੱਲੇ ਗੜਵੀਆਂ ਆਪਾਂ ਚੋਇਆ ਜੀ।
ਤੇਰਾਂ ਕਿਲੋ।
ਹਾਂਜੀ,
ਲਓ ਵੀ ਤੇਰਾਂ ਕਿਲੋ ਦੁੱਧ ਤੇ ਇਹ ਚੱਲਦੀ ਰਹੀ ਆ, ਜਿਹੜੀ ਆਪਾਂ ਤੁਹਾਨੂੰ ਇਹ ਬੂਰੀ ਮੱਝ ਦਿਖਾ ਦਿੱਤੀ ਹੈ, ਠੀਕ ਆ ਜੀ। ਸੋ ਇਹ ਤੋਂ ਬਾਅਦ ਅਗਲੀ ਮੱਝ ਖੋਲਾਂਗੇ ਤੇ ਇਹਦਾ ਮੁੱਲ ਕੀ ਕਰਤਾ ਸੀ?
ਇਹਦਾ ਮੁੱਲ ਪਚਵੰਜਾ ਹਜ਼ਾਰ ਰੁਪਇਆ।
ਪਚਵੰਜਾ ਹਜ਼ਾਰ।
ਹਾਂਜੀ,
ਠੀਕ ਆ ਜੀ। ਬਾਕੀ ਵੀਰ ਜਗਰੂਪ ਜਿੰਨੇ ਵੀ ਹੋ ਸਕਦਾ ਮਾਨਤਾਨ ਕਰਦੇ ਆ ਜੇ ਕਿਸੇ ਭਰਾ ਨੇ ਵੀ, ਜਿਹੜੇ ਜਿਹੜੇ ਵੀਰ ਨੇ ਫੋਨ ਜਿੰਨੇ ਦਾ ਲਾਇਆ, ਛੋਟਾ ਛੋਟਾ ਕਰਦੇ ਆ ਜੀ।
ਠੀਕ ਠੀਕ ਠੀਕ।
ਲਓ ਜੀ, ਇਹ ਪਚਵੰਜਾ ਹਜ਼ਾਰ ਦੀ ਮਿਲ ਜੂਗੀ ਬੂਰੀ ਮੱਝ। ਅੱਗੇ ਨੈਕਸਟ ਅਗਲੀ ਮੱਝ ਤੁਹਾਨੂੰ ਦਿਖਾਉਣੇ ਆ, ਪੂਰੇ ਵੱਡੇ ਕੱਦ ਕਾਠ ਦੇ ਵਿੱਚ ਆ, ਵੱਡੀ ਮੱਝ ਆ।
ਪਾਸ ਪਾਸ। ਹਾਂ,
ਤੇ ਇਹਦਾ ਵੀਰ ਕੀ ਵੇਰਵਾ ਜੀ?
ਇਹਦਾ ਇਹਨੂੰ ਸੌਰੀ ਤੇ ਇੱਕ ਮਹੀਨਾ ਹੋਇਆ ਜੇ, ਤੇ ਇਹਨੂੰ ਪਾਰਸ ਦਾ ਸੀਮਾ ਲੱਗਿਆ ਸੀਗਾ।
ਹਾਂਜੀ, ਅੱਗੇ ਪਾਰਸ ਤੋਂ ਗੱਭਣ ਹੈ।
ਹਾਂਜੀ,
ਲਓ ਵੀ ਨੀਲੀ ਰਾਵੀ ਤੇ ਅੱਗੇ ਪਾਰਸ ਤੋਂ ਗੱਭਣ ਆ। ਬਾਕੀ ਇੱਕ ਮਹੀਨੇ ਦਾ ਇਹਨੂੰ ਵੀ ਅੱਗੇ ਸੀਮਨ ਲੱਗਾ। ਇਸ ਵਕਤ ਦੁੱਧ ਹੈਗਾ ਇਹਦੇ ਥੱਲੇ
ਦੁੱਧ ਇਹਦੇ ਥੱਲੇ ਚਾਰ ਕੇ ਗਿਣੋ ਤੁਸੀਂ।
ਵੀ ਚਾਰ ਕੁ ਕਿਲੋ ਗਣੀਏ, ਤੇ ਮਿਲਦੀ ਪਹਾੜੇ ਤੇ ਵੀ, ਤੇ ਟੀਕੇ ਤੇ ਮਿਲਦਾ ਮਾਲ, ਹੱਥ ਵਾਲਾ ਤੇ ਜ਼ਿਆਦਾ ਟੀਕੇ ਤੇ ਮਿਲਦਾ, ਠੀਕ ਆ।
ਹਾਂਜੀ, ਨਹੀਂ ਟੀਕੇ ਤੇ। ਹਾਂਜੀ ਹਾਂਜੀ,
ਲਓ ਵੀ ਚਾਰ ਕੁ ਕਿਲੋ ਦੁੱਧ, ਇੱਕ ਮਹੀਨੇ ਦੀ ਬਣੀ ਸੌਰੀ ਆ। ਤੇ ਗਾਂ ਮੇਰਾ ਭਰਾ ਤੁਸੀਂ ਵੇਖ ਸਕਦੇ ਜੀ ਵੀ ਜੇਕਰ ਨਿਕਲ ਆਉਂਦੀ ਹੈ ਤੇ ਗਾਂ ਤੀਜੇ ਕੁ ਸੂਬੇ ਸੂਗੀ, ਦੂਜੇ ਸੂਏ, ਇਹ ਪਹਿਲੇ ਸੂਏ ਝੋਟੀ ਸੀ।
ਦੂਜੇ ਸੂਏ ਨੇ ਸੂਣਾ, ਦੂਜੇ ਸੂਏ ਸੂਣਾ।
ਲਓ ਜੀ, ਫੁੱਲ ਹੀ ਵੱਡੀ ਹਾਈਟ ਕੱਦ ਦੇ ਵਿੱਚ ਝੋਟੀ ਆ।
ਪਹਿਲੇ ਸੂਏ ਝੋਟੀ ਸੀ, ਪਹਿਲੇ ਸੂਏ ਨੇ ਬਾਰਾਂ ਬਾਰਾਂ ਕਿਲੋ ਦੁੱਧ ਸੀ ਇਹਦਾ ਪਹਿਲੇ ਸੂਏ।
ਪਹਿਲਣ ਦਾ ਬਾਰਾਂ ਕਿਲੋ ਦੁੱਧ ਸੀਗਾ, ਹੁਣ ਇਹਨੇ ਗਾਂ ਦੂਜੇ ਸੂਏ ਸੂਣਾ। ਅੱਗੇ ਨੈਕਸਟ ਪਾਰਸ ਤੋਂ ਇਹ ਗੱਭਣ ਆ, ਠੀਕ ਆ। ਤੇ ਬਾਕੀ ਆ ਜਿਹੜੀ ਹਾਈਟ ਕੱਦ ਆ, ਵੇਲ ਵੂਲ ਤੁਸੀਂ ਵੇਖੋਗੇ, ਲੰਬਾਈ ਲੰਬੂਈ ਪੂਰੀ ਆ ਝੋਟੀ ਦੀ, ਕੱਦ ਬੁੱਤ ਪੂਰਾ।
ਇਸ ਵਕਤ ਦੋਸਤੋ ਤੋਕੜ ਟਾਈਮ ਪੀਰੀਅਡ ਦੇ ਵਿੱਚ ਚਾਰ ਕਿਲੋ ਦੁੱਧ, ਬਾਕੀ ਤੁਹਾਨੂੰ ਟਾਈਮ ਦੱਸ ਹੀ ਦਿੱਤਾ ਵੀ ਮਹੀਨੇ ਦੀ ਬਣੀ ਸੌਰੀ ਆ, ਠੀਕ ਆ ਜੀ। ਨਿਕਲ ਆਉਂਦੀ ਆ ਕਿਸੇ ਭਰਾ ਦੀ ਗੱਲ, ਲੱਕ ਆ, ਕਿਸਮਤ ਆ। ਜਿਹੜੀ ਚੀਜ਼ ਚੈੱਕ ਪਾਸ ਹੋਣ ਵਾਲੀ ਆ ਉਹ ਚੈੱਕ ਪਾਸ ਮੇਰਾ ਭਰਾ ਬੇਸ਼ੱਕ ਕਰਕੇ ਲੈ ਕੇ ਜਾਇਓ, ਠੀਕ ਆ ਜੀ। ਬਾਅਦ ਵਿੱਚ ਕਈ ਵਾਰ ਸੱਜਣ ਕਹਿ ਦਿੰਦੇ ਆ ਵੀ ਮਹੀਨਾ ਐਡਵਾਂਸ ਦੱਸ ਦਿੱਤਾ ਜਾਂ ਘੱਟ ਦੱਸ ਦਿੱਤਾ, ਠੀਕ ਆ। ਉਹ ਬੇਸ਼ੱਕ ਆਪਣਾ ਸਾਈ ਬਿਆਨਾ ਕਰਕੇ ਤਸੱਲੀ ਕਰਕੇ ਲੈ ਜਿਓ। ਤੇ ਵੀਰ ਕਿੰਨੇ ਦੀ ਦੇ ਦਈਏ ਮੱਝ ਇਹ ਝੋਟੀ?
ਇਹਦੀ ਆਪਾਂ ਸੱਤਰ ਹਜ਼ਾਰ ਰੁਪਇਆ ਡਿਮਾਂਡ ਕਰਦੇ ਜੀ।
ਸੱਤਰ ਹਜ਼ਾਰ।
ਹਾਂਜੀ।
ਲਓ ਜੀ, ਇਹ ਸੱਤਰ ਹਜ਼ਾਰ ਰੁਪਈਆ ਬਈਆਂ ਦਾ ਵੀ ਡਿਮਾਂਡ ਕਰਦੇ ਆ, ਸੱਤਰ ਹਜ਼ਾਰ ਦੀਆਂ ਦੇ ਵੀ ਝੋਟੀ ਦੇ ਦਿਆਂਗੇ, ਠੀਕ ਆ ਜੀ।
ਸਾਹੀਵਾਲ ਤੋਂ ਸਾਹੀਵਾਲ।
ਬਾਕੀ ਇਹ ਜਿਹੜੀ ਆਪਾਂ ਤੁਹਾਨੂੰ ਝੋਟੀ ਦਿਖਾਤੀ, ਅਗਲੀ ਆਪਣੇ ਕੋਲ ਵੈੜ ਆ ਜੀ।
ਹਾਂਜੀ, ਅੱਗੇ ਵੈੜ ਆ ਗਈ ਆਪਣੀ।
ਇਹ ਆ ਗਈ ਵੈੜ, ਕਿਵੇਂ ਤੋਕੜ ਗੱਬਣ?
ਇਹ ਤੋਕੜ ਗੱਭਣ ਜੇ। ਹਾਂਜੀ, ਇਹ ਪੰਜਾਂ ਮਹੀਨਿਆਂ ਦੇ ਗੱਭਣ ਜੇ, ਇਸ ਟਾਈਮ ਤੇ ਅੱਠ ਗੜਵੀਆਂ ਦੁੱਧ ਜੇ ਤਲੇ।
ਇਹ ਕਿੰਨੇ ਮਹੀਨੇ ਦੀ ਗੱਬਣ ਹੈ? ਹਾਂਜੀ, ਲਓ ਜੀ, ਅੱਠ ਕਿਲੋ ਦੁੱਧ, ਪੰਜਾਂ ਮਹੀਨਿਆਂ ਦੀ ਗੱਬਣ, ਚੈੱਕ ਪਾਸ ਆਪਣੇ ਹੋਈ ਹੈ ਨਾ?
ਹਾਂਜੀ, ਅਗਰ ਚੈੱਕ ਕਰਵਾ ਸਕਦੇ ਆ ਆਪਾਂ।
ਲਓ ਜੀ, ਚੈੱਕ ਪਾਸ ਹੋਈ ਆ, ਕੋਈ ਵੀ ਕਰਾ ਸਕਦਾ, ਠੀਕ ਆ ਜੀ।
ਹਾਂਜੀ,
ਬਾਕੀ ਮਿਲਦੀ ਮੁਲਦੀ ਵੰਗਾਰੂ ਜੂੜ ਪਾ ਲਈਦਾ,
ਉਹ ਅਸੀਂ ਹਰ ਕਿਸੇ ਜਾਨਵਰ ਨੂੰ ਪਾਉਣੇ ਆ ਜੀ।
ਠੀਕ ਹੈ ਜੀ। ਲਓ ਵੀ ਵੰਗਾ ਜੂੜ ਜਿਹੜਾ ਵੀਰਾਂ ਦਾ ਵੀ ਪਾ ਲਈਦਾ, ਠੀਕ ਹੈ ਜੀ। ਅੱਠ ਕਿਲੋ ਦੁੱਧ ਆ ਤੇ ਗਾਂ ਪੰਜਾਂ ਮਹੀਨਿਆਂ ਦੀ ਗੱਭਣ, ਇੱਕ ਵੈੜ ਤੁਹਾਨੂੰ ਦਿਖਾ ਰਹੇ ਆ, ਸਾਹੀਵਾਲ ਕ੍ਰਾਸ ਬਰੀਡ ਦੇ ਵਿੱਚ ਆ। ਆਹ ਦੇਖੋ, ਕਰੋ ਚੈੱਕ, ਠੀਕ ਆ ਜੀ। ਸੋ ਇਹ ਢਾਂਚਾ ਹੈ ਇਸ ਵੈੜ ਦਾ, ਬਾਕੀ ਰਾਜੀ ਆ, ਵਜਨ ਵੇਟ ਪੂਰਾ, ਠੀਕ ਆ ਜੀ। ਥਣ ਤੁਹਾਡੇ ਸਾਹਮਣੇ ਆ, ਬਾਕੀ ਚਾਰੇ ਥਣ ਵਧੀਆ ਵਰਦੇ ਵੀਰੇ, ਠੀਕ ਆ।
ਹਾਂਜੀ,
ਐ ਨੂੰ ਵੀਰੇ ਮਾੜਾ ਜਿਹਾ ਇਹਨੂੰ ਘੁਮਾ ਕੇ ਦਿਖਾ ਦੀ। ਸੋ ਤੋਕੜ ਗੱਬਣ ਵੈੜ ਆ ਦੋਸਤੋ, ਕੋਈ ਥੋੜਾ ਲਾਗਿਓ ਥਣ ਵਿਖਾ ਦਈਏ, ਮਾੜਾ ਰੋਕ ਲਿਆ ਜੀ। ਆਹ ਦੇਖੋ, ਆਹ ਕਰੋ ਚੈੱਕ, ਠੀਕ ਆ। ਸੋ ਹਾਂ ਲੈ ਚੱਲੋ, ਠੀਕ ਹੈ। ਸੋ ਪੰਜ ਮਹੀਨੇ ਦੀ ਗੱਭਣ, ਅੱਠ ਕਿਲੋ ਧਾਰਾਂ। ਵੀਰ ਜਗਰੂਪ ਕੀ ਮੁੱਲ ਕੀ ਡਿਮਾਂਡ ਕਰਦੇ ਦੀ?
ਇਹਦੀ ਡਿਮਾਂਡ ਆਪਾਂ ਪੰਜਾਹ ਹਜ਼ਾਰ ਰੁਪਇਆ ਕਰਦੇ ਹਾਂ ਜੀ।
ਪੰਜਾਹ ਹਜ਼ਾਰ, ਕੋਈ ਜਾਇਜ਼ ਜਾਇਜ਼ ਕਰਕੇ।
ਹਾਂਜੀ, ਕੋਈ ਕਰ ਦੇਵਾਂਗੇ ਮਾਣ ਤਾਣ।
ਚਲੋ ਲਓ ਜੀ, ਪੰਜਾਹ ਹਜ਼ਾਰ ਦੀ ਡਿਮਾਂਡ ਵੀਰਾਂ ਦਾ ਕਰਦੇ ਆ, ਮਾਨਤਾਨ ਕਰ ਦਿਆਂਗੇ, ਠੀਕ ਆ ਜੀ। ਉਹ ਸੱਜਣ ਜਿਹਨੇ ਜਿੰਨਾ ਮਾਨਤਾਨ ਕਰਾਉਣਾ ਤੁਸੀਂ ਕਾਲ ਕਰਕੇ ਗੱਲਬਾਤ ਕਰਕੇ ਕਰਾ ਲਿਓ, ਠੀਕ ਆ ਜੀ। ਤੋਕੜ ਗੱਭਣ ਨਾਗ ਜਿਹੜਾ ਆਪਾਂ ਤੁਹਾਨੂੰ ਦਿਖਾ ਦਿੱਤਾ। ਸੋ ਇੱਕ ਸੱਜਰ ਬਿਲਕੁਲ ਤਾਜ਼ੀ ਸੂਈ ਜਿਹੜੀ ਵਹਿੜ ਅਗਲੇ ਪਾਸੇ ਤੁਹਾਨੂੰ ਆਪਾਂ ਦਿਖਾਵਾਂਗੇ, ਕੋਈ ਵੀ ਭਰਾ ਇੱਥੇ ਆਣ ਕੇ ਤਸੱਲੀ ਕਰ ਸਕਦਾ, ਠੀਕ ਆ ਜੀ। ਆਹ ਜਿਹੜੀ ਬਿਲਕੁਲ ਸੱਜਰ ਇੱਕ ਸੂਈ ਵਹਿੜ ਤੁਹਾਨੂੰ ਦਿਖਾਉਣੇ ਆ, ਅੱਜ ਹੀ ਸੂਈ ਹੈ ਵੀਰੇ।
ਹਾਂਜੀ, ਇਹਨੂੰ ਅਜੇ ਲਾ ਲਓ ਵੀ ਅੱਧਾ ਘੰਟਾ ਵੀ ਨਹੀਂ ਹੋਇਆ ਜੀ।
ਹਾਂ, ਜੇਰ ਪਾਣੀ ਬਾਕੀ ਆ।
ਹਾਂਜੀ, ਜੇਰ ਪੈਣੀ ਬਾਕੀ ਆ ਜੀ, ਮਗਰ ਇਹਦੇ ਬੱਚਾ ਹੈ।
ਮਗਰ ਕੀ ਆ ਗਿਆ? ਲਓ ਜੀ, ਇਹ ਬੱਚਾ ਮਗਰ, ਠੀਕ ਹੈ ਜੀ, ਮੇਲ ਕਾਫ ਆ ਗਿਆ। ਤੇ ਸੂਬਿਆਂ ਚ ਕਿੰਨੇ ਪਲੂਣ ਕੇ ਦੂਜੇ ਆ ਜੀ?
ਨਹੀਂ ਜੀ, ਇਹ ਤੀਜੇ ਸੂਏ ਹੈ।
ਤੀਜੇ ਸੂਬੇ ਆ। ਹਾਂ, ਮੈਨੂੰ ਲੱਗਦਾ ਇਹ ਵੀ ਆਪਣੇ ਘਰ ਦੀ ਘਰੇ ਰੱਖੀ ਸੀ ਯਾਰ, ਠੀਕ ਆ ਵੀਰੇ।
ਹਾਂਜੀ, ਇਹਨਾਂ ਵੀ ਯਾਰ ਕੇ ਥੋੜੀ ਜਿਹੀ ਲੱਸੀ ਰਹਿ ਗਈ ਆ।
ਹਾਂ, ਮਾਲ ਵੀ ਬੜਾ ਵੀਰ, ਇੰਨੇ ਮਾਲ ਦੇ ਵਿੱਚ ਗੱਲ ਤੇ ਇਹ ਨਾ ਵੀ ਸੇਵਾ ਵੀ।
ਹਾਂਜੀ, ਮਾਲ ਜ਼ਿਆਦਾ ਮਾਲ ਕਰਕੇ ਇਸੇ ਕਰਕੇ ਹੀ ਦਏ ਆ ਕਰਨਾ ਵੀ ਮਾਲ ਜ਼ਿਆਦਾ ਵਾ ਤੇ ਨਹੀਂ ਸੈੱਟ ਰਹਿੰਦਾ।
ਠੀਕ ਆ, ਠੀਕ ਆ, ਠੀਕ ਵੀ ਹੁਣ ਘੰਟਾ ਕੁ ਅੱਧਾ ਘੰਟਾ ਹੋਇਆ ਹੋਊਗਾ ਸਾਰਾ ਸੂਈ ਨੂੰ।
ਜੀ ਜੀ
ਠੀਕ ਆ ਜੀ। ਕੋਈ ਦੁੱਧ ਪਿਛਲੇ ਸੂਬੇ ਦਾ ਇਹਨੇ ਕਿੰਨਾ ਕੁ ਚਵਾਇਆ ਵੀਰ?
ਇਹ ਥੱਲੇ ਅਠਾਰਾਂ ਤੋਂ ਵੀਹ ਲੀਟਰ ਦੁੱਧ ਜੀ।
ਅਠਾਰਾਂ ਵੀਹ ਲੀਟਰ।
ਹਾਂਜੀ,
ਲਓ ਵੀ ਥੋੜੀ ਜਿਹੀ ਦੋਸਤੋ ਲਿੱਸੇਪਨ ਚ ਕਹਿ ਲਓ, ਚਾਹੇ ਸੂਸਵਾ ਦੇ ਵਿੱਚ ਆਈ ਕਹਿ ਲਓ, ਠੀਕ ਆ ਜੀ। ਬਾਕੀ ਮਗਰ ਵੱਛਾ ਮੇਲ ਕਾਫ ਆ। ਕੋਈ ਅਠਾਰਾਂ ਕਿਲੋ ਦੁੱਧ ਇਸ ਵਾਰ ਨੇ ਚਵਾਇਆ ਪਿਛਲੇ ਸੂਬੇ। ਹੁਣ ਤੀਜਾ ਸੂਆ ਸੂਈ ਆ, ਜੇਰ ਪਾ ਦੇਊਗੀ ਕਰਮਾਂ ਵਾਲੀ ਹੋਰ ਘੰਟੇ ਡੇਢ ਦੋ ਘੰਟੇ ਤੱਕ। ਆਹ ਦੇਖੋ ਜੀ। ਲੈ ਵੀਰੇ ਇਹਨੂੰ ਖੋਲ ਕੇ ਭਾਵੇਂ ਲਾਗਿਓਂ ਤੋੜ ਕੇ ਦਿਖਾ ਦੀ ਇੱਧਰ ਨੇੜਿਓਂ। ਆਹ ਦੇਖੋ ਜੀ, ਠੀਕ ਆ। ਸੋ ਜੇਰ ਪਾ ਦੇਊਗੀ, ਠੀਕ ਆ ਜੀ। ਉਹਦੀ ਵੱਖਰੇ ਤੌਰ ਤੇ ਕਿਸੇ ਭਰਾ ਨੇ ਡਿਟੇਲ ਲੈਣੀ ਆ, ਤੁਸੀਂ ਲੈ ਸਕਦੇ ਜੇ। ਆਹ ਦੇਖੋ ਕੱਦ ਹਾਈਟ ਪੂਰਾ ਵੱਡਾ, ਥੋੜਾ ਜਿਹਾ ਜ਼ਿਆਦਾ ਪਸ਼ੂ ਹੋਣ ਕਰਕੇ ਵੀ ਰਹਾ ਵੀ ਸਾਹਮਣੇ ਖੁਣੋਂ ਥੋੜੇ ਜਿਹੇ ਪਸ਼ੂ ਵਿੱਚ ਕਹੀਂ ਨਾ ਕਹੀਂ ਲਿੱਸਾ ਫਿੱਕਾ ਹੋ ਸਕਦਾ, ਤੇ ਕਾਰਨ ਇਹ ਵੀ ਹੈ, ਠੀਕ ਆ ਜੀ, ਕਿਉਂਕਿ ਜ਼ਿਆਦਾ ਮਾਲ ਆ, ਕੋਈ ਬਾਰਾਂ ਚੌਦਾਂ ਪੰਦਰਾਂ ਸੋਲਾਂ ਨਗ ਪੈ ਜਾਂਦੇ ਆ ਟੋਟਲ, ਉਹਦੇ ਕਰਕੇ ਕੋਈ ਵਿੱਚੋਂ ਪਸ਼ੂ ਲਿੱਸੇ ਫਿੱਕੇ ਰਹਿ ਵੀ ਜਾਂਦੇ ਆ। ਕੋਈ ਸੇਵਾ ਬਰਾਬਰ ਦੀ ਬੇਸ਼ੱਕ ਕਰਨੀ ਚਾਹੀਦੀ ਆ, ਪਰ ਵਿੱਚੋਂ ਕਿਤੇ ਨਾ ਕਿਤੇ ਕੋਈ ਢਿੱਲ ਮੱਠ ਵੀ ਆ ਜਾਂਦੀ ਹੈ, ਠੀਕ ਆ। ਵੱਡੀ ਵੈੜ ਆ, ਸੂਈ ਸਵਾਈ ਹੈ ਬਿਲਕੁਲ ਤਾਜੀ, ਕੋਈ ਧਾਰਾ ਮਾਰ ਕੇ ਭਰਾ ਮੇਰਾ ਤਸੱਲੀ ਕਰ ਸਕਦਾ। ਲਿਆਓ ਵੀਰੇ, ਲਿਆਓ ਮੋੜ ਲਿਆਓ। ਆਹ ਦੇਖੋ ਜੀ, ਠੀਕ ਆ ਜੀ। ਲੈ ਵੀ ਵੀਰ ਜਗਰੂਪ, ਕੀ ਮੁੱਲ ਕੀ ਡਿਮਾਂਡ ਰਹੂਗੀ ਇਸ ਵੈੜ ਦੀ?
ਇਹਦੀ ਡਿਮਾਂਡ ਆਪਾਂ ਪੰਜਾਹ ਹਜ਼ਾਰ ਰੁਪਏ ਕਰਦੇ ਨੇ ਜੀ।
ਪੰਜਾਹ ਹਜ਼ਾਰ, ਠੀਕ ਆ ਜੀ। ਕੋਈ ਜਾਇਜ਼ ਜਾਇਜ਼ ਚਲੋ ਵਿੱਚੋਂ ਮੌਕੇ ਤੇ ਹੋ ਜਾਊਗਾ ਮਾਨਤਾਨ। ਲਓ ਜੀ, ਥੋੜਾ ਬਹੁਤਾ ਕੋਈ ਛੋੜ ਛੱਪਾ ਉਹ ਮੌਕੇ ਤੇ ਹੋ ਜਾਊਗਾ, ਠੀਕ ਆ ਜੀ।
ਮੌਕੇ ਤੇ ਹੋ ਜੂਗਾ ਜੀ।
ਪੰਜਾਹ ਹਜ਼ਾਰ ਇਹਦੀ ਡਿਮਾਂਡ ਆ, ਛੋੜ ਛੱਪੇ ਹੁੰਦੇ ਰਹਿੰਦੇ ਆ, ਕੋਈ ਵੀ ਭਰਾ ਸੰਪਰਕ ਕਰ ਲਵੇ। ਮਗਰ ਵੱਛਾ, ਤਾਜੀ ਸੂਈ ਏ, ਜੇਰ ਪੈਣੀ ਬਾਕੀ ਆ। ਸੋ ਥਣ ਥੁਣ ਬਹੁਤ ਵਧੀਆ ਲੱਗਾ, ਚੰਗੀ ਵੰਡ ਵੇਰਲਾ, ਬਾਕੀ ਗੈਪ ਗੂਪ ਸਪੇਸ ਵੰਡ ਤੁਸੀਂ ਵੇਖੋਗੇ ਕਾਫੀ ਆ ਚੌਂ ਥਣ ਦੇ ਵਿੱਚ। ਇਹੋ ਮਾਲ ਸੀ ਵੀਰ ਜਗਰੂਪ ਜਾਂ ਹੋਰ ਵੀ ਆ?
ਇੱਕ ਕੱਟਾ ਤੇ ਦੋ ਨਹੀਂ ਉਧਰ ਅੱਗੇ।
ਠੀਕ ਆ, ਆਹ ਕੱਟਾ ਆ ਗਿਆ ਬਾਹਰਲੇ ਪਾਸੇ, ਆ ਜਾਓ। ਸੋ ਇੱਕ ਦੋਸਤੋ ਮਾਲੀ ਤੁਹਾਨੂੰ ਵਿਖਾ ਦਿੰਦੇ, ਇੱਕ ਕੱਟਾ ਵੀ ਵਿਕਾਊ ਆ ਤੇ ਆਹ ਬੱਕਰਾ ਤੇ ਬੱਕਰੀ ਇੱਕ ਆਪਣੇ ਕੋਲ ਆ, ਇਹ ਵੀ ਵਿਕਾਊ ਆ ਜੀ।
ਹਾਂਜੀ, ਇਹ ਵੀ ਵਿਕਾਊ ਹੈ।
ਲਓ ਵੀ ਇਹਨਾਂ ਦੀ ਗੱਲ ਹੀ ਕਰ ਦਈਏ ਪਹਿਲਾਂ, ਆ ਜਾਓ ਜੀ। ਸੋ ਇੱਕ ਆਪਣੇ ਕੋਲ ਆਹ ਬੱਕਰੀ ਆ ਗਈ ਬਲੈਕ ਰੰਗ ਦੇ ਵਿੱਚ ਤੇ ਆਹ ਬੱਕਰਾ ਆ ਗਿਆ ਜੀ ਬਰਾਊਨ।
ਹਾਂਜੀ,
ਲਓ ਜੀ, ਇੱਕ ਦੋਸਤੋ ਬੱਕਰੀ ਤੇ ਇੱਕ ਬੱਕਰਾ। ਉਮਰ ਕਿੰਨੀ ਕਿੰਨੀ ਇਹਨਾਂ ਦੀ ਜੀ?
ਉਮਰ ਇਹਨਾਂ ਦੀ ਕੋਈ ਡੇਢ ਤੋਂ ਦੋ ਸਾਲ ਦੇ ਲਗਭਗ ਹੋਊਗੀ।
ਵੀ ਦੋਵੇਂ ਡੇਢ ਡੇਢ ਦੋ ਦੋ ਸਾਲਾਂ ਦੇ ਆ।
ਹਾਂਜੀ, ਬੱਕਰੀ ਪਹਿਲਾਂ ਸੂਈ ਆ।
ਠੀਕ ਆ ਜੀ। ਬੱਕਰੀ ਪਹਿਲਾਂ ਸੂਈ ਆ, ਭੋਡੀ ਆ ਗਈ ਹਨਾ।
ਹਾਂਜੀ,
ਲਓ ਜੀ, ਭੋਡੀ ਬੱਕਰੀ ਆ, ਬੱਕਰੀ ਨੇ ਪਹਿਲਾਂ ਸੂਆ ਦਿੱਤਾ, ਠੀਕ ਆ ਜੀ। ਤੇ ਆਹ ਬੱਕਰਾ ਮੇਲ ਆ, ਠੀਕ ਆ। ਬਾਕੀ ਬੱਕਰਾ ਤੁਸੀਂ ਵੇਖ ਸਕਦੇ ਜੇ, ਬੈਕ ਸਾਈਡ ਨੂੰ ਸਿੰਗ, ਕੰਨ ਛੋਟਾ, ਆਹ ਕੁਆਲਿਟੀ ਆ, ਆਹ ਕਰੈਕਟਰ ਆ, ਠੀਕ ਆ। ਤੇ ਜੋੜੇ ਦਾ ਵੀਰ ਕੀ ਮੁੱਲ ਕਰਦੇ ਆ? ਸਿੰਗਲ ਸਿੰਗਲ ਦਾ ਕੀ ਰੇਟ ਆ? ਬੱਕਰੀ ਕਿੰਨੇ ਦੀ?
ਇਹ ਆਪਾਂ ਜੀ ਇਹ ਜੋੜੇ ਦਾ ਮੁੱਲ ਹੀ ਕਰਨਾ, ਆਪਾਂ ਪੰਦਰਾਂ ਹਜ਼ਾਰ ਰੁਪਇਆ ਕਰਦੇ ਆ, ਪਰ ਦੇਣਾ ਜੋੜਾ ਹੀ ਆ।
ਦੇਣਾ ਜੋੜਾ ਹੀ ਆ।
ਹਾਂਜੀ, ਸਿੰਗਲ ਸਿੰਗਲ ਨਹੀਂ ਦੇਣਾ।
ਲਓ ਵੀ ਇਹ ਸਿੰਗਲ ਸਿੰਗਲ ਨਹੀਂ ਵੀਰਾਂ ਦਾ ਦੇਣਾ, ਦੇਣਾ ਜੋੜਾ ਹੀ ਆ ਤੇ ਜੋੜੇ ਦਾ ਮੁੱਲ ਹੀ ਆਂਦਾ ਪੰਦਰਾਂ ਹਜ਼ਾਰ ਆਪਾਂ ਕਰਦੇ ਆ, ਲੈਣ ਦੇਣੀ ਆ। ਸੋ ਜਿਹੜੇ ਸੱਜਣ ਨੂੰ ਜੱਚਦਾ ਪਸੰਦ ਆਊਗਾ ਉਹ ਕਾਲ ਕਰ ਲਿਓ। ਆਹ ਬੱਕਰਾ ਬਰਾਊਨ ਕਲਰ ਦੇ ਵਿੱਚ, ਭੂਰੇ ਰੰਗ ਦੇ ਵਿੱਚ ਤੇ ਆ ਬਲੈਕ ਰੰਗ ਦੇ ਵਿੱਚ ਬੱਕਰੀ ਆ, ਪੰਦਰਾਂ ਹਜ਼ਾਰ ਦੀ ਜੋੜੀ ਆ। ਬਾਕੀ ਸਿੰਗਲ ਸਿੰਗਲ ਨਹੀਂ ਆਂਦਾ ਵੀ ਦੇਣਾ, ਦੇਣਾ ਜੋੜਾ। ਇੱਕ ਮਾਲੀ ਦਿਖਾ ਦਿੰਦੇ ਤੁਹਾਨੂੰ, ਕੱਟਾ ਵਿਖਾ ਦਿੰਦੇ ਆ, ਇਹ ਵੀ ਸੇਲ ਕਰਦਾ ਵੀਰ। ਆਹ ਦੇਖੋ, ਤੇ ਇਹ ਕੱਟਾ ਵੀ ਵੀਰ ਕਿੰਨੀ ਉਮਰ ਦਾ ਹੈ?
ਇਹ ਜੀ ਤਿੰਨ ਕੁ ਸਾਲ ਦਾ ਜੀ।
ਤਿੰਨ ਕੁ ਸਾਲ।
ਜੀ।
ਠੀਕ ਆ। ਹੋ ਦੋਂਦਾ ਚੌਗਾ ਹੀ ਹੋ ਗਿਆ ਫਿਰ ਕੀ।
ਹਾਂਜੀ।
ਠੀਕ ਆ। ਮਾਲਿਕ ਅੱਜ ਲਾਉਂਦਾ ਨਾ ਤਾਂ ਮੱਝਾਂ ਮੁੱਝਾਂ ਵੀ?
ਨਹੀਂ, ਅਜੇ ਮੱਝਾਂ ਨਹੀਂ ਜੇ ਲਾਉਂਦਾ ਤੇ ਰੇੜੇ ਲੱਗਾ ਜੀ।
ਹਾਂ, ਲਓ ਜੀ, ਠੀਕ ਆ ਜੀ, ਠੀਕ ਆ। ਆ ਚੌਗਾ ਤਕਰੀਬਨ ਹੋਈਗਾ ਦੋਂਦਾ ਚੌਗਾ, ਚੌਗਾ ਛਿੱਗਾ ਹੀ ਮੰਨੀਏ ਇਹਨੂੰ।
ਜੀ।
ਹਾਂ ਠੀਕ ਆ, ਠੀਕ ਆ। ਲਓ ਜੀ, ਇਹ ਦੋਸਤੋ ਕੱਟਾ ਹੈ, ਉਮਰ ਕੋਈ ਤਿੰਨ ਮੰਨ ਲਏ, ਸਾਢੇ ਤਿੰਨ ਸਾਲ ਮੰਨ ਲਏ, ਠੀਕ ਆ ਜੀ। ਇਹ ਮਾਲੀ ਆ, ਥੋੜਾ ਜਿਹਾ ਵੀਰੇ ਇਹਨੂੰ ਤੋੜ ਕੇ ਦਿਖਾ ਦੇ। ਜਿਹੜੇ ਭਰਾ ਨੇ ਅੱਗੇ ਰੇੜੀ ਲੱਗਾ ਹਨਾ, ਰੇੜੇ ਲੱਗਾ, ਕੋਈ ਭਰਾ ਰੇੜੇ ਲੱਗਾ ਮਾਲੀ ਲੱਭਦਾ ਪਿਆ ਤੇ ਤੁਸੀਂ ਹੱਥ ਪਾ ਸਕਦੇ ਜੇ।
ਰੇੜੇ ਲੱਗਾ ਹੈ।
ਕੱਟਾ ਤੁਸੀਂ ਸਾਹਮਣੇ ਵੇਖ ਲਓ, ਟੈਸਟੀਕਲਾਂ ਦਾ ਨਾਲਾਂ ਨੂਲਾਂ ਦਾ ਸਾਫ ਆ, ਲੰਡਾ ਠੀਕ ਆ ਜੀ, ਪੁੱਛੋ ਤੇ ਬਿਲਕੁਲ ਪਤਲਾ ਪਿੰਡਾ, ਬਰੀਕ ਪਿੰਡੇ ਦੇ ਵਿੱਚ ਆ, ਗੋਲ ਸਿੰਘ। ਤੇ ਕੀ ਡਿਮਾਂਡ, ਕੀ ਮੁੱਲ ਕਰਤਾ ਇਹਦਾ ਵੀਰ?
ਇਹਦਾ ਪੰਤਾਲੀ ਹਜ਼ਾਰ ਰੁਪਈਆ ਜੀ।
ਪੰਤਾਲੀ। ਲਓ ਜੀ, ਇਹ ਪੰਤਾਲੀ ਹਜ਼ਾਰ ਰੁਪਈਆ ਵੀਰਾਂ ਦਾ ਵੀ ਮੁੱਲ ਕਰਦੇ ਆ। ਸੋ ਬਾਕੀ ਮੇਰਾ ਭਰਾ ਕਰ ਲਿਓ ਸੰਪਰਕ, ਠੀਕ ਆ ਜੀ। ਕੱਟਾ ਤੁਹਾਡੇ ਸਾਹਮਣੇ ਆ, ਰੇੜੀ ਲੱਗਾ ਤੇ ਹਜੇ ਮੱਝਾਂ ਮੁੱਝਾਂ ਕ੍ਰੋਸ ਨਹੀਂ ਕਰਦਾਗਾ। ਜਿਹੜੇ ਸੱਜਣ ਨੂੰ ਕੋਈ ਲੋੜੀਦਾ ਜਾਂ ਰੇੜੀ ਲੱਗਾ ਮਾਲੀ ਚਾਹੀਦਾ ਤੇ ਉਹ ਮੇਰੇ ਭਰਾ ਖਾਸ ਤੌਰ ਤੇ ਕਰਿਓ ਗੱਲਬਾਤ। ਪੰਤਾਲੀ ਹਜ਼ਾਰ ਆ, ਬਾਕੀ ਮਾਨਤਾਨ ਹੋਊਗਾ। ਜਿੱਥੇ ਵੀ ਤੁਸੀਂ ਕੋਈ ਤੈਅ ਬਿਠਾਉਣੀ ਚਾਹੁੰਦਾ ਮੇਰਾ ਭਰਾ ਗੱਲਬਾਤ ਕਰਿਓ, ਤੈਅ ਬਹਿ ਜੂਗੀ, ਕਾਲ ਕਰ ਲਿਓ, ਠੀਕ ਆ। ਓਕੇ ਜਗਰੂ ਬਾਈ, ਇਹ ਅੱਜ ਮਾਲ ਸੀ ਆਪਣੇ ਕੋਲ।
ਜੀ।
ਲਓ ਜੀ, ਇਹ ਦੋਸਤੋ ਅੱਜ ਪਸ਼ੂ ਸੀਗੇ ਟੋਟਲ ਕੋਈ ਗਿਆਰਾਂ ਬਾਰਾਂ ਤੇਰਾਂ ਕੁ ਨਾਗ ਆਪਾਂ ਤੁਹਾਨੂੰ ਦਿਖਾ ਦਿੱਤੇ ਆ। ਐਨੀਮਲ ਹਰੇਕ ਤਰ੍ਹਾਂ ਦਾ ਹੀ ਆ, ਠੀਕ ਆ ਜੀ। ਕੱਚੇ ਪਸ਼ੂ ਵੀ ਦਿਖਾਤੇ ਆ, ਕੋਈ ਸੂਆ ਸੂਆ ਨਾਗ ਆ, ਕੋਈ ਤੋਕੜ ਗੱਭਣ ਆ ਵਧੇਰੇ, ਉਹ ਸਾਰੇ ਕਵਰ ਕਰ ਦਿੱਤੇ ਆ। ਤੇ ਬਾਕੀ ਇੱਥੇ ਆਣ ਕੇ ਮੇਰਾ ਭਰਾ ਜਿਹੋ ਜਿਹਾ ਪਸ਼ੂ ਦਿਖਾਇਆ ਉਹੋ ਜਿਹੀ ਤਸੱਲੀ ਤੁਸੀਂ ਇੱਥੇ ਆਣ ਕੇ ਕਰ ਸਕਦੇ ਜੇ ਉਹਨੇ ਲੀਟਰ ਤੇ ਦੁੱਧ ਚੋ ਕੇ। ਇੱਕ ਜਗਰੂ ਬਾਈ ਆਪਣੇ ਨੰਬਰ ਕਰ ਦਿਓ ਸਾਂਝੇ।
ਇਹ ਅਠਾਨਵੇਂ ਇੱਕ ਅੜਤਾਲੀ ਜ਼ੀਰੋ ਅਠਾਹਠ ਤੇਈ।
ਹਾਂ ਠੀਕ ਹੈ ਜੀ। ਲਓ ਵੀ ਇਹ ਨੰਬਰ ਕਿਸਾਨ ਵੀਰੋ ਸਕਰੀਨ ਦੇ ਉੱਪਰ ਚੱਲਣਗੇ, ਨੰਬਰਾਂ ਤੇ ਕਾਲ ਕਰਕੇ ਕਰਿਓ ਗੱਲਬਾਤ। ਧੰਨਵਾਦ ਪੂਰੀ ਵੀਡੀਓ ਵੇਖਣ ਦੇ ਲਈ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।